ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ
ਕਮੈਂਟ ਜ਼ਰੂਰ ਕਰ ਦਿਆ ਕਰੋ।
ਕਰਿਆ ਕਰੋ ਜੀ। ਸਤਿ ਸ੍ਰੀ ਅਕਾਲ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਬੀਬੀ ਕਹਿੰਦੀ ਵੀ ਅੱਜ ਅਸੀਂ ਮੈਂਸ ਲੈ ਕੇ ਆਉਣੀ ਆ। ਫਿਰ ਉਹ ਵੀ ਮੇਰੇ ਵੀ ਬੀਬੀ ਦੇ ਨਾਨਕੇ ਆ ਕਿਤੇ।
ਬੀਬੀ ਦੇ ਨਾਨਕੇ ਨਹੀਂ।
ਹਾਂਜੀ।
ਆਪਣੇ ਸਾਡੇ ਨਾਨਕੇ ਆ।
ਸਾਡੇ।
ਸਾਡੇ ਨਾਨਕੇ ਆ, ਤੇਰੇ ਨਹੀਂ ਹੈਗੇ, ਸਾਡੇ ਆ।
ਸਾਰਿਆਂ ਦੇ ਆ।
ਨਹੀਂ, ਮੇਰੀ ਗੱਲ ਨਹੀਂ ਸਮਝਿਆ।
ਹਾਂਜੀ।
ਵੀ ਜਿਹੜੇ ਤੇਰੇ ਨਾਨਕੇ, ਉਹ ਤੇਰੇ ਨਾਨਕੇ ਖੇੜੀ ਆ।
ਹਾਂਜੀ।
ਸਾਡੇ ਜਿਹੜੇ ਨਾਨਕੇ ਆ, ਉਹ ਕੁਰਾਲੀ ਕੋਲ ਰਾਮਪੁਰ ਟੱਪਰੀਆਂ, ਚਿੰਤਗੜ੍ਹ ਕੋਲ ਆ।
ਉਹ ਕਿੰਨੇ ਕੁ ਦੂਰ ਆ?
ਇੱਥੋਂ ਹੈਗੇ ਆ ਮਤਲਬ 35-40 ਕਿਲੋਮੀਟਰ।
ਅੱਛਾ।
ਤੇ ਬੀਬੀ ਕਹਿੰਦੀ ਜੀ ਮੈਂ ਲੈ ਕੇ ਆਉਣੀ ਆ ਮੈਂਸ, ਤੇ ਫਿਰ ਕਹਿੰਦੀ ਮੈਂ ਮਨਿੰਦਰ ਨੂੰ ਵੀ ਨਾਲ ਲੈ ਕੇ ਜਾਣਾ। ਹਾਂਜੀ। ਤੇ ਫਿਰ ਬੀਬੀ ਦਾ ਮੈਨੂੰ ਫੋਨ ਆਇਆ, ਕਹਿੰਦੀ ਮੈਂ ਐਂ ਕਰਦੀ ਆ ਵੀ ਪਹਿਲਾਂ ਮੈਂ ਚੋ ਕੇ ਦੇਖ ਆਵਾਂ, ਵੀ ਚੋ ਕੇ ਪਹਿਲਾਂ ਮੈਂ ਦੇਖਾਂ ਮੈਂਸ ਖੜਦੀ ਵੀ ਆ, ਲੱਤਾਂ ਲੁੱਤਾਂ ਤਾਂ ਨਹੀਂ ਮਾਰਦੀ। ਫਿਰ ਮੈਂ ਕਿਹਾ ਬੀਬੀ ਵੀ ਚੱਲ ਦੇਖ ਲੈ ਜਿੱਦਾਂ ਤੈਨੂੰ ਠੀਕ ਆ। ਤੇ ਫਿਰ ਮੇਰੇ ਚੇਤਾ ਆ ਗਿਆ ਬੈਠੇ ਦੇ ਵੀ ਜਸਮੀਨ ਵੀ ਵਿਚਾਰੀ ਕਾਫੀ ਦਿਨਾਂ ਤੋਂ ਢਿੱਲੀ ਤੀ, ਵੀ ਫਿਰ ਆਪਾਂ ਖਬਰ ਲੈ ਆਈਏ।
ਜਾ ਆਉਂਦੇ ਆ।
ਜਾਈਏ, ਖਬਰ ਲੈ ਆਈਏ ਜਾ ਕੇ। ਤੇ ਉਹ ਵੀ ਮੈਨੂੰ ਫੋਨ ਕਰਕੇ ਕਹਿੰਦੀ, "ਮਾਮੇ ਤੂੰ ਕਦ ਆਊਂਗਾ, ਮਾਮੇ ਤੂੰ ਕਦ ਆਊਂਗਾ?" ਅੱਜ ਚੱਲੇ ਆਪਾਂ
ਦੀਦੀ ਕੋਲ।
ਮਾਹਲਾਂ ਨੂੰ।
ਫਿਰ ਦੀਦੀ ਕਹਿ
ਤੇ ਦੇਖਦੇ ਆ ਉਹਨਾਂ ਦੇ ਸਰਪੰਚੀਆਂ ਦਾ, ਕਹਿੰਦੇ ਕਾਫੀ ਸਿੰਗ ਫਸੇ ਹੋਏ ਆ ਖੁੰਡੀਆਂ ਦੇ। ਦੇਖਦੇ ਆ ਹੁਣ ਸਰਪੰਚੀ ਦੇ ਵਿੱਚ ਕੌਣ ਮਾਰਦਾ ਮੱਲਾਂ ਤੇ ਕਿਹਨੂੰ ਪਿੰਡ ਜਿਤਾਉਂਦਾ ਹੈ। ਤੇ ਆਪਾਂ ਤਾਂ ਫਿਰ ਤੁਹਾਨੂੰ ਇੱਕੋ ਹੀ ਬੇਨਤੀ ਕਰੂੰਗੇ ਵੀ ਵੋਟ ਉਹਨੂੰ ਪਾਇਓ ਵੀ ਜਿਹੜਾ ਤੁਹਾਨੂੰ ਕੋਈ ਲਾਲਚ ਨਾ ਦੇਵੇ, ਮੈਂ ਜੀ ਤੁਹਾਨੂੰ ਆਹ ਦਊਂਗਾ, ਮੈਂ ਤੁਹਾਨੂੰ ਆਹ ਚੀਜ਼ਾਂ ਦੇ ਪਿੱਛੇ ਨਾ। ਹਾਂ, ਪਿੰਡ ਦਾ ਜਿਹੜਾ ਵਿਕਾਸ ਕਰਨ ਨੂੰ ਤੁਰਿਆ ਹੋਵੇ, ਮੈਂ ਤੁਹਾਡੇ ਪਿੰਡ ਦਾ ਵਿਕਾਸ ਕਰੂੰਗਾ ਜੀ, ਉਹੀ ਚੁਣਿਓ ਸਰਪੰਚ। ਵੈਸੇ ਜ਼ਿਆਦਾਤਰ ਤਾਂ ਹੁਣ ਜਿਹੜੇ ਨਵੇਂ ਮੁੰਡੇ ਆ ਆਪਣੇ ਅੱਜ ਕੱਲ੍ਹ ਦੇ, ਹੈ ਨਾ, ਉਹਨਾਂ ਨੂੰ ਜ਼ਿਆਦਾ ਮੌਕਾ ਦਿਓ, ਕਿਉਂਕਿ ਪੜ੍ਹੇ ਲਿਖੇ ਹੋ, ਬਾਹਰ ਮਾਹੌਲ ਦੇਖਦੇ ਰਹਿੰਦੇ ਆ, ਵੀ ਉਹਨਾਂ ਨੂੰ ਜਾਣੀ ਕਿ ਜ਼ਰੂਰ ਮੌਕਾ ਜ਼ਰੂਰ ਦਿਓ। ਤੇ ਹਾਂ ਵੀ ਮਨਿੰਦਰ, ਚੱਲੀਏ ਆਪਾਂ?
ਹਾਂਜੀ, ਫਿਰ ਚੱਲ।
ਚਲੋ ਜੀ, ਚੱਲਦੇ ਆ ਹੁਣ ਆਪਾਂ। ਤੇ ਚਰਨਜੀਤ ਕੌਰ ਦੀ ਵੀ ਮਾੜੀ ਮੋਟੀ ਇਜਾਜ਼ਤ ਲੈ ਲਈਏ।
ਹਾਂਜੀ ਪਾਪਾ।
ਪੁੱਛ ਲਈਏ।
ਪਾਪਾ ਜੀ।
ਹਾਂ।
ਆਏਂ ਦੱਸੋ, ਬੀਬੀ ਕਿਆ ਕਹਿੰਦੇ ਸੀ ਸਾਨੂੰ?
ਫਿਰ ਕਹਿੰਦੀ ਮੈਂ ਕੋਈ ਨਹੀਂ ਜਾਊਂਗੀ, ਮਨਿੰਦਰ ਨੂੰ ਨਾਲ ਲੈ ਜਾਊਂਗੀ, ਠੀਕ ਆ?
ਠੀਕ ਆ।
ਚਲੋ ਜੀ, ਚੱਲਦੇ ਹਾਂ ਹੁਣ ਆਪਾਂ। ਤੇ ਚਰਨਜੀਤ ਕੌਰ ਲੱਗੀ ਹੋਈ ਆਪਣੇ ਕੰਮ ਕਾਰ ਨਿਬੇੜਨ। ਮੈਂ ਇਹਨੂੰ ਵੀ ਕਿਹਾ ਵੀ ਤੂੰ ਮੇਰੇ ਨਾਲ ਚੱਲ, ਇਹ ਕਹਿੰਦੀ ਮੇਰੇ ਕੰਮ ਵੀ ਪਏ ਆ ਤੇ ਕੁਛ ਅੱਜ ਦੇ ਥੋੜ੍ਹਾ ਜਿਹਾ ਦਰਦ ਵੀ ਹੋ ਰਹੇ ਆ, ਤੇ ਉਹ ਦਰਦ ਵਾ ਤੇ ਕੱਲ੍ਹ ਨੂੰ ਜਾਂ ਮੈਂ ਪਰਸੋਂ ਨੂੰ ਲੈ ਕੇ ਜ਼ਰੂਰ ਜਾਊਂਗਾ ਰੋਪੜ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਇਹ ਤਾਂ ਹੌਲੀ ਹੌਲੀ ਗਿਰਨਾ ਦੇ ਤਰੀਕੇ।
ਕਿੱਥੇ ਚੱਲੇ ਤੁਸੀਂ?
ਅੱਜ ਮੈਂ ਸੋਚਿਆ ਵੀ ਜਸਮੀਨ ਦਾ ਵੀ ਕਈ ਇਹ ਦੋ ਤਿੰਨ ਦਿਨ ਹੋ ਗਏ ਫੋਨ ਕਰਦੀ ਆ, ਤੇ ਫਿਰ ਨਾਲੇ ਮੈਂ ਕਿਹਾ ਨਾਲੇ ਖਬਰ ਲਿਆਉਂਗਾ ਉਹਦੀ, ਨਾਲੇ ਉਹ ਮੈਨੂੰ ਫੋਨ ਕਰਕੇ ਕਹਿੰਦੀ, "ਮਾਮੇ, ਕਦ ਆਉਂਗਾ?" ਬਾਈ ਇੰਨੀ ਗੱਲ ਕਹਿ ਕੇ ਮੈਂ ਕਿਹਾ ਮੈਂ ਆਊਂਗਾ।
ਪਿਆਰ ਹੁੰਦਾ ਉੱਥੇ ਹੀ ਬੰਦੇ ਨੂੰ ਕਹਿ ਹੁੰਦਾ।
ਕਹਿ ਹੁੰਦਾ।
ਖਬਰ ਮੇਰੇ ਤੋਂ ਵੀ ਨਹੀਂ ਜਾ ਹੋਇਆ। ਹੁਣ ਮੈਂ ਥੋੜਾ ਬਿਜ਼ੀ ਆ, ਕੰਮ ਕਰ ਲਵਾਂ, ਹਾਲੇ ਬਾਹਰ ਦੇਖਣਾ।
ਜ਼ੋਰ ਭਾਰ ਵਾਲਾ ਕੰਮ ਨਾ ਕਰੀਂ, ਧਿਆਨ ਨਾਲ।
ਮੈਂ ਤੁਹਾਨੂੰ ਕਹਿ ਤਾ ਵੀ ਭਾਈ ਕੋਈ ਬੰਦਾ ਦੇਖ ਲਓ ਕੋਈ ਤੁਹਾਡੇ ਨਾਲ, ਜਿਵੇਂ ਕੋਈ ਤੁਹਾਨੂੰ ਮਾੜਾ ਮੋਟਾ ਝਾੜ ਝੜੀ ਕਰਾ ਲਵੇ, ਮੇਰੇ ਤੋਂ ਨਹੀਂ ਹੁੰਦਾ ਹੈਗਾ।
ਮੈਂ ਮੰਨ ਗਿਆ ਤੇਰੇ ਤੇ ਨਹੀਂ ਹੁੰਦਾ, ਮੈਂ ਤੈਨੂੰ ਕਿਆ ਕਹਿਣਾ?
ਨਾ, ਮੈਂ ਨਹੀਂ।
ਜ਼ੋਰ ਭਾਰ ਵਾਲਾ ਕੰਮ ਨਾ ਕਰੀਂ।
ਨਹਾ ਨੂਹ ਲਵਾਂ।
ਹਾਂ, ਜ਼ੋਰ ਭਾਰ ਵਾਲਾ ਕੰਮ ਨਾ ਕਰੀਂ, ਕੋਈ ਵਜਨ ਨਾ ਚੱਕੀਂ, ਕਿਉਂਕਿ ਜਿਹੜੀ ਆ ਤੇਰੀ ਹੁਣ ਕੰਡੀਸ਼ਨ ਹੈ, ਇਹ ਤੇਰੀ ਰੈਸਟ ਵੀ ਹੈ। ਮਾੜਾ ਮੋਟਾ ਯਾਨੀ ਕਿ ਤੋਰੇ ਫੇਰੇ ਵਾਲਾ ਕੰਮ ਜ਼ਰੂਰ ਕਰਦੀ ਰਿਹਾ ਕਰ, ਉਹਦੇ ਵਾਸਤੇ ਤੈਨੂੰ ਇਹ ਫਾਇਦੇਮੰਦ ਵੀ, ਜਿੰਨਾ ਤੁਰੂੰਗੀ। ਹੁਣ ਇਹਦਾ ਮਤਲਬ ਐ ਨਹੀਂ ਵੀ ਦੁਪਹਿਰ ਨੂੰ ਫਿਰੀ ਜਾਵੇਂ ਇੱਥੇ।
ਨਾ, ਅੰਦਰ ਹੀ ਬਥੇਰੀ ਹੋ ਜਾਂਦੀ ਹੈ ਸੈਰ ਮੇਰੀ ਤਾਂ।
ਹਾਂ, ਸ਼ਹਿਰ ਨਹੀਂ, ਸੈਰ।
ਉੱਥੇ ਤੋਂ ਉੱਥੇ, ਉੱਥੇ ਤੋਂ ਉੱਥੇ, 10 ਗੇੜੇ ਵੱਜਦੇ ਨੇ।
ਹਾਂ, ਵੈਸੇ ਉਹ ਤੈਨੂੰ ਦੱਸਦਾ ਮੈਂ, ਤੇ ਥੋੜ੍ਹੀ ਜਿਹੀ ਅੱਜ ਮੈਂ ਤੈਨੂੰ ਕੋਈ ਫਲ ਫਰੂਟ ਵੀ ਲਿਆ ਦੇਵਾਂ, ਕਿਉਂਕਿ ਕਈ ਦਿਨ ਹੋ ਗਏ ਇਹਨੂੰ ਲਿਆ ਕੇ ਦੇ ਨਹੀਂ ਹੋਈ। ਤੇ ਥੋੜ੍ਹੀਆਂ ਘਰ ਦੀਆਂ ਮਜਬੂਰੀਆਂ ਜ਼ਰੂਰ ਆ ਜਾਂਦੀਆਂ। ਹਾਂਜੀ, ਚੱਲੀਏ ਹੁਣ ਆਪਾਂ?
ਹਾਂਜੀ, ਹਾਂਜੀ।
ਰੈਡੀ ਆਂ ਆਪਾਂ? ਹਾਂਜੀ। ਚੱਲ ਠੀਕ ਆ ਫਿਰ, ਆਪਣਾ ਧਿਆਨ ਰੱਖੀਂ, ਜੇ ਕੋਈ ਗੱਲਬਾਤ ਹੁੰਦੀ, ਕੋਈ ਫੋਨ ਆਉਂਦਾ ਤਾਂ ਮੈਨੂੰ ਜ਼ਰੂਰ ਦੱਸੀਂ ਜੇ ਕੋਈ ਆਇਆ।
ਪਾਣੀ ਪੂਣੀ ਭਰਤਾ?
ਭਰਤਾ ਮੈਂ, ਸਾਰਾ ਕੁਝ ਤੇਰਾ ਰੈਡੀ ਕਰਿਆ ਪਿਆ, ਬਸ ਆਪਣਾ ਨਹਾ ਲਈਂ, ਨਹਾ ਕੇ ਆਰਾਮ ਨਾਲ ਅੰਦਰ ਬਹਿ ਜੀਂ, ਟਾਕੇ ਟੂਕੇ ਜ਼ਰੂਰ ਲਾ ਲਈਂ। ਤੈਨੂੰ ਪਤਾ ਅੱਜ ਕੱਲ੍ਹ ਮਾਹੌਲ ਬਹੁਤ ਗਲਤ ਆ।
ਮੈਂ ਤਾਂ ਇੱਧਰ ਉੱਧਰ ਤੇ ਡਰ ਆ, ਇੱਧਰ ਤੇ ਨਹੀਂ ਡਰ ਹੈਗਾ, ਇੱਧਰ ਅੰਕਲ ਹੋਣੀ ਬੈਠੇ ਸਾਰੇ।
ਹਾਂ, ਚਲੋ ਫਿਰ ਵੀ ਆਪਣੇ ਚ ਬਚਾਓ ਚ ਬਚਾਓ ਆ, ਉਹ ਵਿਚਾਰੇ ਆਪਣੇ ਕੰਮਾਂ 'ਚ ਬਿਜ਼ੀ ਰਹਿਣ ਹਨਾ, ਵੀ ਬਾਅਦ ਚ ਹਾਂ, ਬਿਲਕੁਲ ਲੈ ਕੇ ਜਾਊਂਗਾ।
ਨਿਆਣਿਆਂ ਨੂੰ ਖਾਣ।
ਚੱਲੀਏ ਵੀ ਹੁਣ ਆਪਾਂ? ਚਲੋ ਜੀ, ਚੱਲਦੇ ਹਾਂ ਆਪਾਂ, ਮਿਲਦੇ ਹਾਂ ਤੁਹਾਨੂੰ ਮਾਲਾ। ਪਹੁੰਚ ਗਏ ਆ ਜੀ ਭੈਣ ਕੋਲ, ਤੇ ਜਦੋਂ ਭੈਣ ਕੋਲ ਪਹੁੰਚੇ, ਉਹ ਮਿਲੀ ਨਹੀਂ ਸਾਨੂੰ ਘਰ।
ਇੱਕ ਅਜੀਬ ਜਿਹਾ ਹੀ ਸਰਪ੍ਰਾਈਜ਼ ਜਿਹਾ ਮਿਲਿਆ, ਜਿਹਦੇ ਨਾਲ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਹੱਸੀਏ ਕਿ ਰੋਈਏ।
ਅਸੀਂ ਰੋਈਏ ਕਿ ਹੱਸੀਏ, ਹੈਂ। ਚਲੋ ਕੋਈ ਨਹੀਂ, ਪਰ ਜਿੱਥੇ ਜਾਣਾ ਹੈ ਉੱਥੇ ਜਾਣਾ ਵੀ ਪੈਂਦਾ, ਜਿੱਥੇ ਜ਼ਰੂਰੀ ਹੈ ਉੱਥੇ ਸਾਨੂੰ ਖੜਨਾ ਵੀ ਪੈਂਦਾ ਹੈ।
ਮਨਿੰਦਰ ਲੈ ਲਾ।
ਤੇ ਜਸਮੀਨ ਕੌਰ ਤਾਂ ਫਿਰਦੀ ਹੈ ਘਰੇ ਅੱਜ, ਸ਼ੁਕਰ ਹੈ ਮੈਨੂੰ ਐ ਤਾਂ ਵੀ ਬਾਈ ਕਿਤੇ ਐ ਨਾ ਕਹਿ ਦੇ ਵੀ ਇਹ ਵੀ ਗਈ ਹੋਈ ਹੈ।
ਨਹੀਂ ਨਹੀਂ ਮਾਮੇ ਯਾਰ, ਫੋਨ ਕਰਕੇ ਕੌਣ ਬੁਲਾਉਂਦਾ ਮੈਂ?
ਹਾਂ, ਮੈਂ ਤਾਂ ਹੀ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਫੋਨ ਕਰਕੇ ਸਭ ਨਾਲੋਂ ਜ਼ਿਆਦਾ ਤਾਂ ਮੈਂ ਬੁਲਾਉਂਦੀ, ਮਾਮੂ ਕਦ ਆਉਣਾ, ਮਾਮੂ ਕਦ ਆਉਣਾ। ਤੁਸੀਂ ਕਿੱਥੇ ਗਏ ਵੇ ਤੇ ਬੜੇ ਸੋਹਣੇ ਲੱਗਦੇ ਆ।
ਨਹੀਂ, ਮੈਂ ਤਾਂ ਐ ਸੱਚੀ ਗੱਲ ਆ, ਪੰਪ ਨਾ ਦੇ।
ਨਹੀਂ, ਮੈਂ ਸ਼ੇਵ ਕਰਾਈ ਵੀ ਤਾਂ ਪੁੱਛਦੀ ਵੀ ਕਿੱਥੇ ਗਏ ਵੇ ਤੇ ਸੋਹਣੇ।
ਕਿਤੇ ਵੀ ਨਹੀਂ ਗਿਆ, ਮੈਂ ਤਾਂ ਦਾੜ੍ਹੀ ਦੂੜੀ ਕਟਾਈ ਹੋਈ ਤੀ, ਮੇਰਾ ਮੂੰਹ ਹੋ ਗਿਆ ਤਾਂ ਚਿੱਬੜ ਵਰਗਾ। ਹਾਂ। ਤੇ ਮੈਂ ਕਿਹਾ ਵੀ ਮਾੜਾ ਮੋਟਾ ਮੂੰਹ ਮਾ ਵੀ ਸਾਫ਼ ਚਾਹੀਦਾ ਬੰਦੇ ਦਾ।
ਬੰਨਿਆ ਵਾ, ਟੋਪੀ ਸੋਹਣੀ ਲੱਗਦੀ ਇਹਦੇ।
ਮੰਨਦਾ ਨਾ, ਤੈਨੂੰ ਮੈਂ ਕਿਆ ਕਿਹਾ ਤਾਂ ਆਉਂਦੇ ਆਉਂਦੇ ਨੇ?
ਮੈਨੂੰ ਪਤਾ ਕਿਆ ਕਹਿੰਦਾ ਇਹ?
ਕਿਆ ਕਿਹਾ ਤਾਂ ਤੈਨੂੰ ਮੈਂ?
ਕਹਿੰਦਾ ਪਟ, ਝੂਠ ਬੋਲਦਾ ਦੇਖ ਲਓ ਹੁਣ। ਇਹ ਕਹਿੰਦਾ ਪਟਕੇ ਛੋਟੇ ਹੋ ਗਏ। ਮੈਂ ਕਿਹਾ ਤੂੰ ਪਰਨਾ ਬਣਾ ਲੈਂਦਾ, ਕਹਿੰਦਾ ਮੇਰੇ ਡੈਡੀ ਨੂੰ ਪਰਨਾ ਹੀ ਨਹੀਂ ਮੈਨੂੰ ਬੰਨਣਾ ਆਉਂਦਾ। ਐਂ ਬੋਲਦਾ ਹੁਣ।
ਪਟਕੇ ਹੋ ਬਾਕੀ ਛੋਟੇ ਗਏ ਦੇ ਲੈ ਕੇ ਦੇਣੇ ਇਹਨੂੰ। ਪਰ ਜਿਹੜੀ ਗੱਲ ਆ ਪਰਨੇ ਦੀ ਹੋ ਗਈ, ਤੈਂ ਮੈਨੂੰ ਪਰਨੇ ਨੂੰ ਕਦ ਕਿਹਾ ਬੰਨਣ ਨੂੰ?
ਕਹਿੰਦਾ ਮੇਰੇ ਡੈਡੀ ਨੂੰ ਬੰਨਣਾ ਨਹੀਂ ਆਉਂਦਾ।
ਕਦ ਕਿਹਾ? ਕਰ ਜਾ, ਕਦ ਕਿਹਾ ਤੈਂ ਮੈਨੂੰ ਪਰਨਾ ਬੰਨਣ ਨੂੰ?
ਸੱਚ ਦੱਸ ਦੇ ਹੁਣ।
ਕਿਹਾ ਨਹੀਂ ਨਾ?
ਨਹੀਂ।
ਫਿਰ ਤੂੰ ਦੀਦੀ ਨੂੰ ਝੂਠ ਕਿਉਂ ਬੋਲਦਾ?
ਨਹੀਂ, ਝੂਠ ਥੋੜੀ ਬੋਲਦਾ ਜੀ।
ਹਾਂ।
ਹਾਂਜੀ।
ਦੀ ਤੁਸੀਂ ਪਹਿਲਾਂ ਮੈਨੂੰ ਕਿਹਾ ਤਾ।
ਹਾਂ, ਕਿਆ ਕਿਹਾ ਸੀ?
ਵੀ ਪਰਨਾ ਬੰਨ੍ਹਿਆ ਕਰ।
ਹਾਂ।
ਫਿਰ ਮੈਂ ਤੈਨੂੰ ਕਿਆ ਕਿਹਾ ਤਾ?
ਦੱਸੋ ਜੀ, ਕੀ ਕਿਹਾ ਸੀ?
ਮੈਂ ਕਿਹਾ ਤਾ ਦੀ ਮੇਰੇ ਪਾਪਾ ਨੂੰ ਪਰਨਾ ਨਹੀਂ ਬੰਨ੍ਹਣਾ ਆਉਂਦਾ।
ਦੇਖ ਝੂਠ।
ਸੁਣ ਲਓ, ਸੁਣ ਲਓ।
ਤੈਂ ਮੈਨੂੰ ਕਿਹਾ ਪਰਨਾ ਬੰਨਣ ਨੂੰ? ਕਿਹਾ ਨਹੀਂ ਨਾ? ਕਰ ਦੀਦੀ ਨੂੰ ਸੌਰੀ।
ਸੌਰੀ।
ਲਿਆ ਪਰਨਾ ਬੰਨ੍ਹ ਕੇ ਦਿਖਾਵਾਂ ਤੇਰੇ ਪਰਨਾ ਮੈਂ। ਲਿਆ ਪਰਨਾ।
ਚਾਹੇ ਤਾਂ ਅੱਜ ਕਿਹਾ ਨਹੀਂ, ਮੰਨ ਕੇ ਚੱਲ। ਤੂੰ ਅੱਗੇ ਵੀ ਆਏ ਨਾ, ਨਾ ਕਹਿ ਵੀ ਆਉਂਦਾ ਹੀ ਨਹੀਂ ਬੰਨਣਾ। ਤੇਰੇ ਪਰ ਟੋਪੀ ਸੋਹਣੀ ਨੀ ਲੱਗਦੀ।
ਮੈਂ ਆਪ ਬੰਨ੍ਹ, ਮੇਰੀ ਗੱਲ ਸੁਣ। ਇਹਨੂੰ ਐ ਪੁੱਛ, ਮੈਂ ਆਉਂਦੇ ਆਉਂਦੇ ਨੇ ਕਿਹਾ ਵੀ ਪੁੱਤ ਤੂੰ ਸਰਦਾਰ ਬੱਚਾ ਹੈ, ਤੂੰ ਸਰਦਾਰ ਬੱਚਾ ਬਣ ਕੇ ਰਿਹਾ ਕਰ।
ਜੱਚਦਾ ਇਹਦੇ ਪਰ ਪਟਕਾ ਹੋਵੇ, ਪਰਨਾ ਹੋਵੇ, ਉਹ ਜੱਚੂਗਾ, ਟੋਪੀ ਨਹੀਂ ਜੱਚਦੀ।
ਨਹੀਂ ਜੱਚਦੀ। ਕਰ ਦੀਦੀ ਨੂੰ ਸੌਰੀ ਕਰ, ਦੀਦੀ ਅੱਗੇ ਤੇ ਨਹੀਂ ਬੰਨ੍ਹਦਾ ਮੈਂ।
ਅੱਗੇ ਤੇ ਬੰਨ੍ਹ ਕੇ ਆਉਣਾ, ਟੋਪੀ ਨਹੀਂ ਲੈਣੀ, ਠੀਕ ਆ?
ਓਕੇ, ਓਕੇ।
ਹਾਂ, ਵੈਸੇ ਵੀ ਇਹਨੂੰ ਲੋੜ ਵੀ ਕਿਆ ਤੀ, ਇਹਨੇ ਸਿਰ ਪਰ ਰੁਮਾਲ ਏ ਬੰਨ੍ਹਿਆ ਵਾ, ਜਦ ਤੂੰ ਇਹ ਟੋਪੀ ਲੈਣ ਦੀ ਵੀ ਕਿਆ ਲੋੜ ਆ?
ਬਸ ਮੈਂ ਤੈਨੂੰ ਇੱਕ ਗੱਲ ਕਹਾਂ।
ਦਿਮਾਗ ਦੱਸ।
ਮੈਂ ਇੱਕ ਗੱਲ ਕਹਾਂ, ਦਿਮਾਗ ਨਹੀਂ।
ਹਾਂ।
ਜਿੱਥੇ ਕਹਿੰਦਾ ਡਿੱਗੂਗਾ ਬਾਪ, ਮੈਂ ਨਾਲ ਡਿੱਗਣਾ। ਜਿੱਕਣ ਪਾਪਾ ਤੈਂ ਕੰਮ ਕਰਨੇ, ਉਵੇਂ ਮੈਂ ਕਰਨੇ ਆ।
ਮਾਮੇ ਯਾਰ, ਤੂੰ ਸਿਰ ਪਰ ਵਾਲ ਰੱਖ।
ਮੈਂ ਰੱਖਣੇ ਜਸਮੀਨ, ਹੁਣ ਮੈਂ ਪੂਰੀ ਸਲਾਹ ਬਣਾਈ ਹੋਈ
ਯਾਰ, ਫਿਰ ਪਤਾ ਕਿਆ, ਨਿਆਣੇ ਨੂੰ ਕਿਸੇ ਟਾਈਮ ਆ ਕੇ ਪਤਾ ਕਿਆ ਹੋਣਾ ਵੀ ਪਾਪਾ ਯਾਰ ਤੈਂ ਤਾਂ ਵਾਲ ਰੱਖੇ ਨਹੀਂ, ਮੈਨੂੰ ਕਾਹਤੇ ਰਖਾਏ ਤੇ। ਆਪਾਂ ਰਹਿੰਦੇ ਸ਼ਹੀਦਾਂ ਦੀ ਧਰਤੀ ਪਰ ਆ।
ਮੈਂ ਰਹਿੰਦੇ ਜਸਮੀਨ, ਮੇਰੇ ਨਾ ਹੁਣ ਵੀ ਮੈਂ ਤੈਨੂੰ ਟੋਪੀ ਚੱਕ ਕੇ ਦਿਖਾਉਣਾ, ਮੇਰੇ ਨਾ ਗੱਭੇ ਸਿਰ ਦੇ ਵਿੱਚ ਦੇਖ ਟੱਕ ਹਾਂ।
ਆਪਾਂ ਨੂੰ ਪ੍ਰੋਬਲਮ ਹੈ ਨਾ। ਆਪਾਂ ਨੂੰ ਪ੍ਰੋਬਲਮ ਹੈ ਹੇਅਰ ਫਾਲ ਦੀ ਵੀ ਸਾਡੇ ਆਉਂਦੇ ਨਹੀਂ। ਮੈਂ
ਨਹੀਂ, ਹੇਅਰ ਫਾਲ ਨਹੀਂ, ਹੇਅਰ ਫਾਲ ਨਹੀਂ। ਮੇਰੇ ਜੇ ਹੁਣ ਆਏ ਤੇ ਬੜੇ ਵਾਲ ਹੋ ਗਏ, ਐਟੋਮੈਟਿਕ ਮੈਨੂੰ ਮੇਰਾ ਜਾਂ ਤਾਂ ਬੀਪੀ ਲੋ ਜਾਂ ਮੇਰੇ ਸਿਰ ਨੂੰ ਪ੍ਰੋਬਲਮ, ਸੋ ਹਟਣਾ ਹੀ ਨਹੀਂ। ਕਿਉਂਕਿ ਮੇਰੇ ਸਿਰ ਦੇ ਅੰਦਰ ਮੇਰੇ ਤੇ ਗਰਮੀ ਨਹੀਂ ਸਹਿ ਹੁੰਦੀ ਟਾਂਕਿਆਂ ਕਰਕੇ।
ਤੁਸੀਂ, ਅਸੀਂ ਸਮਝਦਾਰ ਆ, ਸਮਝ ਗਏ ਤੁਹਾਡੀ ਗੱਲ। ਉਹਨੇ ਨਿਆਣਾ ਹੋਣਾ, ਤੁਹਾਡੀ ਉਮਰ ਹੋਰ ਹਾਈ ਹੋ ਜਾਣੀ। ਉਹਨੇ ਨਹੀਂ ਸਮਝਣਾ, ਉਹਨੇ ਕਹਿਣਾ ਪਾਪਾ ਤਾਂ ਬਹਾਨੇ ਲਾਉਂਦਾ ਏ, ਫਿਰ ਕੀ ਕਰੂੰਗੇ? ਅਸੀਂ ਵੀ ਤਾਂ ਇਹੋ ਕਰਦੇ ਹੁੰਦੇ ਜਦ ਪਾਪਾ ਸਾਡੀ ਕੋਈ ਗੱਲ ਨਹੀਂ ਮੰਨਦੇ, ਬੇਸ਼ੱਕ ਉਹ ਜੈਨੂਅਨ ਚੀਜ਼ ਹੋਵੇ, ਅਸੀਂ ਕਹਿੰਦੇ ਪਾਪਾ ਨੇ ਮੰਨਣੀ ਹੋਣੀ ਤਾਂ ਨਹੀਂ ਮੰਨਦੇ।
ਤਾਂ ਨਹੀਂ ਮੰਨਦੇ, ਹਨਾ?
ਗੱਲ ਉਹ ਹੈ।
ਵੈਸੇ ਸੋਚਣ ਜੋਗਾ, ਚਲੋ।
ਹਾਂ, ਕਿਉਂਕਿ ਅਗਲਾ ਸਾਡੇ ਗੱਲ ਹੈਗੀ ਆ, ਸਾਡੇ ਪਿੰਡ 'ਚ ਹੈਗੀ ਆ ਵੀ ਬੰਦੇ ਦੇ ਸਿਰ ਤੇ ਵਾਲ ਹੈਗੇ ਆ।
ਪਰਮਾਤਮਾ ਮਿਹਰ ਕਰੇ।
ਇੱਕ ਇੱਥੇ ਵੀਰਾ ਏ, ਉਹਦਾ ਮੁੰਡਾ ਇੰਨੀ ਸੋਹਣੀ ਪੱਗ ਬੰਨ੍ਹਦਾ ਏ, ਕਰਨ ਦੇ ਹਾਣ ਦਾ ਏ। ਭਾਬੀ ਕਹਿੰਦੀ, ਤੇਰਾ ਵੀਰਾ ਹੋਣਾ ਏ, ਕਹਿੰਦਾ ਕਿਤੇ ਜਾ ਕੇ ਇਹਨੇ ਮੈਨੂੰ ਇਹ ਜ਼ਰੂਰ ਮਿਹਣਾ ਮਾਰਨਾ ਵੀ ਡੈਡੀ ਮੈਂ ਇੰਨੀ ਸੋਹਣੀ ਪੱਗ ਬੰਨ੍ਹਦਾ, ਤੂੰ ਸਿਰ ਪਰ ਵਾਲ ਕਾਹਤੇ ਨੀ ਰੱਖਦਾ?
ਕਿਉਂ ਨਾ, ਹਾਂ, ਹੋ ਜਾਣੀ ਆ ਨਾ ਗੱਲ।
ਹੋ ਜਾਣੀ ਗੱਲ, ਹਾਂ।
ਲੰਬੀ ਸੋਚ ਆ।
ਲੰਬੀ ਹਾਂ।
ਸੋਚਣਾ ਪੈਣਾ।
ਮੈਂ ਨਹੀਂ ਚਾਹੁੰਦੀ ਵੀ ਮੇਰਾ ਭਾਈ ਅੱਗੇ ਜਾ ਕੇ ਵਾਲ ਕਟਾਵੇ, ਕਿਉਂਕਿ ਜਿਹੜਾ ਰੋਹਬ ਪੱਗ ਦੇ ਨਾਲ ਹੋਊਗਾ।
ਦੀਦੀ ਤੈਨੂੰ ਪੁੱਛਦੀ ਹੈ ਵੀ ਤੂੰ ਵਾਲ ਕਟਾਊਂਗਾ, ਕਿਆ ਕਰੂੰਗਾ ਫਿਰ ਤੂੰ?
ਸਰਦਾਰ ਬਣੂੰਗਾ।
ਸਰਦਾਰ। ਫਿਲਹਾਲ ਹਾਲ ਤਾਂ ਸਰਦਾਰ ਹੀ ਆ।
ਕਿਉਂਕਿ ਜਦ ਅਸੀਂ ਵਿਆਹ ਕੇ ਜਾਣਾ, ਸਾਡੇ ਕੋਲ ਸੰਧਾਰੇ ਆਉਣੇ, ਸਾਡੇ ਘਰ ਵਾਲਿਆਂ ਨੇ ਤਾਂ ਪਹਿਲੇ ਡਰ ਜੇ ਕਰਨਾ ਵੀ ਇਹ ਤਾਂ ਸਰਦਾਰ ਆ, ਮੰਨ ਕੇ ਚਲੋ ਕੁਛ ਵੀ ਆ, ਚਾਹੇ ਸਾਡੀ ਉਹ ਗਲਤੀ ਆ, ਸਾਨੂੰ ਰੋਹਬ ਹੋਊਗਾ ਵੀ ਹਾਂ ਵੀ ਸਾਡੇ ਭਾਈ
ਸਰਦਾਰੀ ਚ ਬਾਈ ਰੋਹਬ ਜ਼ਿਆਦਾ ਹੈ।
ਰੋਹਬ ਹੈ, ਗੱਲ ਆਏ ਆ।
ਬਾਕੀ ਤੇਰੀ ਗੱਲ ਮੰਨਣ ਯੋਗ ਆ।
ਤੇ ਜਸਮੀਨ, ਤੈਨੂੰ ਪਹਿਲਾਂ ਹੀ ਪਤਾ ਤਾਂ ਮੈਨੂੰ ਭੁੱਖ ਲੱਗੀ ਹੋਈ ਸੀ।
ਮੈਂ ਨਾ ਬਿਮਾਰ ਸੀ ਥੋੜੀ ਜੀ, ਤੁਹਾਨੂੰ ਪਤਾ ਜ਼ੁਕਾਮ ਬੁਖਾਰ ਕਰਕੇ ਮੈਂ ਖਿਚੜੀ ਬਣਾਈ ਤੀ, ਮੈਂ ਕਿਹਾ ਚੱਲ
ਤੁਸੀਂ ਵੀ ਆ ਜਾਓ ਜੀ, ਕਿਉਂਕਿ ਕਹਿੰਦੇ ਨੇ ਤੇ ਖਾਣੇ ਦਾਣੇ ਪੇ ਜਿਹਦਾ ਲਿਖਿਆ ਖਾਣੇ ਵਾਲੇ ਦਾ ਨਾਮ, ਉਹਨੂੰ ਮਿਲ ਜਾਂਦੀ ਆ।
ਉਹਨੂੰ ਮਿਲ ਜਾਂਦੀ ਆ।
ਹੈ ਨਾ, ਸਾਨੂੰ ਮਿਲ ਗਈ ਆ, ਅਸੀਂ ਲੱਗੇ ਆ ਖਿਚੜੀ ਖਾਣ, ਤੁਸੀਂ ਵੀ ਆਓ। ਤੇ ਭੈਣ ਨਾਲ ਹੀ ਕਹਿੰਦੇ ਬਿੰਦਰਖ ਨੂੰ ਗਏ, ਅੱਜ ਭੋਗ ਪਿਆ ਹੈ।
ਹਾਂਜੀ।
ਮੈਨੂੰ ਪਤਾ ਨਹੀਂ ਤਾਂ ਹੈਗਾ। ਅਸੀਂ ਤਾਂ ਖੁਸ਼ੀ ਖੁਸ਼ੀ ਆਏ ਤੇ ਹੁਣ ਆਇਆ ਕਿ
ਹੁਣ ਕੀ ਦੁਖੀ ਦੁਖੀ ਹੋਣਾ?
ਨਹੀਂ, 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 ਕਹਿਣ ਦਾ ਮਤਲਬ ਵੀ ਸਾਰਾ ਪਰਿਵਾਰ ਹੁੰਦਾ ਵੀ ਇਹ ਨਹੀਂ ਗੱਲ ਹੈਗੀ। ਪਤਾ ਕਿਆ ਗੱਲ ਆ, ਤੇਰੀ ਜਗ੍ਹਾ ਤੇਰੀ ਆ, ਭੈਣ ਦੀ ਜਗ੍ਹਾ ਭੈਣ ਦੀ ਆ, ਜੀਜੇ ਦੀ ਜਗ੍ਹਾ ਜੀਜੇ ਦੀ ਆ, ਕਰਨ ਦੀ ਜਗ੍ਹਾ ਕਰਨ ਦੀ ਆ, ਹਨਾ?
ਸ਼ੁਭ ਦੀ ਜਗ੍ਹਾ ਸ਼ੁਭ, ਪਰ ਮੈਂ ਚਾਹੁੰਦੀ ਮੇਰੀ ਜਗ੍ਹਾ ਉੱਚੀ ਰਹੇ। ਮੈਂ ਇਸ ਕਰਕੇ ਕਹਿੰਦੀ ਫੋਨ ਕਰਕੇ ਤਾਂ ਮੈਂ ਗਾਹ ਪਾਉਣੀ ਆ।
ਮੇਰੀ ਗੱਲ ਸੁਣ ਲੈ, ਇਹ ਗੱਲ ਛੱਡ ਦੇ ਤੂੰ। ਵੀਡੀਓ ਮੈਂ ਸਟਾਰਟ ਜਦੋਂ ਕਰੀ, ਮੈਂ ਇਹੀ ਗੱਲ ਕਹੀ, ਮੈਂ ਜਸਮੀਨ ਜਦ ਵੀ ਮੈਨੂੰ ਫੋਨ ਕਰੂ ਨਾ, ਤੀ ਗੱਲ ਨਹੀਂ, ਮਾਮੇ ਤੂੰ ਕਿੱਦਣ ਆਊਂਗਾ? ਮੈਂ ਕਿਹਾ ਅੱਜ ਜਾਣਾ, ਅੱਜ ਮੈਂ ਵਿਹਲਾ, ਅੱਜ ਚੱਲੀਏ, ਮਿਲ ਕੇ ਆਈਏ ਤੇ ਇਹਦੀ ਖਬਰ
ਸਵੇਰੇ ਨਾਨੀ ਤੇ ਭੋਲੀ ਮਾਸੀ ਦਾ ਫੋਨ ਆਇਆ, ਮੈਂ ਕਿਹਾ ਤੁਸੀਂ ਤਾਂ ਕਿਸੇ ਦਿਨ ਨਹੀਂ ਆਉਣਾ। ਮੈਂ ਕਿਹਾ ਇੱਕ ਮਾਮਾ ਹੀ ਆ, ਉਹਨੂੰ ਹਫ਼ਤੇ ਚ ਨੂੰ ਜਦੇ ਕਹਿੰਦਾ, ਪੁੱਤ ਬਸ ਮੈਨੂੰ ਹੁਣ ਆਹ ਹਫ਼ਤਾ ਕੰਮ ਹੈ, ਮੈਂ 3-4 ਦਿਨਾਂ ਦੇ ਵਿੱਚ ਵਿੱਚ ਆਇਆ।
ਬਸ ਮੁੱਕ ਗਈ।
ਬਸ ਆਹ ਗੱਲ ਹੁੰਦਾ, ਮਾਮੇ ਨੇ ਸੁਣ ਲਈ।
ਚਾਹੇ 2 ਦਿਨ ਫਾਲਤੂ ਲੱਗ ਜਾਣ।
ਹਾਂ।
ਐ ਤਾਂ ਹੁੰਦਾ ਵੀ ਮੈਨੂੰ ਜਵਾਬ ਨਹੀਂ ਮਿਲਿਆ।
ਹਾਂ, ਗੱਲ ਇਹ ਆ ਵੀ ਸੁਣ ਲਈ ਮਾਮੇ ਨੇ ਗੱਲ ਬਸ।
ਸਹੀ ਗੱਲ ਆ। ਚਲੋ, ਫ੍ਰੀ ਵੀ ਆਪਾਂ ਫ੍ਰੀ ਵੀ ਆ, ਕੰਮ ਵਾਲੇ ਵੀ ਆ, ਜਦੋਂ ਟਾਈਮ ਹੁੰਦਾ ਆਪਾਂ ਆ ਜਾਂਦੇ ਆ, ਜਦੋਂ ਟਾਈਮ ਨਹੀਂ ਹੁੰਦਾ ਤਾਂ ਮਜਬੂਰੀਆਂ ਹੋ ਜਾਂਦੀਆਂ।
ਜੇ ਹੁਣ ਕਹੀਏ ਨਾ ਅਸੀਂ ਤੁਹਾਨੂੰ, ਤੁਸੀਂ ਕਹਿਣਾ ਯਾਰ ਉਹ ਕਿਹੜੇ ਕਹਿੰਦੇ ਆ, ਕਦੇ ਕਦੇ ਜਾਣ 'ਚ ਫਾਇਦਾ। ਆਪਾਂ ਹੁੰਦਾ ਨਾ ਸੋਚਦੇ ਆਪਾਂ।
ਹੋ ਜਾਂਦਾ, ਹੋ ਜਾਂਦਾ ਵੈਸੇ।
ਹੁਣ ਅਸੀਂ ਤੁਹਾਨੂੰ ਆਪ ਫੋਨ ਕਰਕੇ ਕਹਿੰਦੇ ਆ ਤਾਂ ਤੁਹਾਡੇ ਮਨ 'ਚ ਵੀ ਆਊਗਾ ਵੀ ਨਹੀਂ, ਭਾਣਜੀ ਉਡੀਕਦੀ ਹੋਣੀ ਆ, ਦੇਖਦੀ।
ਮੈਂ ਇਹ ਗੱਲ ਕਹੀ ਆ, ਤੇਰੀ ਮਾਮੀ ਨੇ ਵੀ ਕਿਹਾ ਵੀ ਜਸਮੀਨ ਨੇ ਤੁਹਾਨੂੰ ਪਿਛਲੇ ਹਫਤੇ ਫੋਨ ਕਰਿਆ ਤਾਂ ਤੁਸੀਂ ਜਾ ਕੇ ਆਓ, ਨਾਲ ਉਹਦੀ ਖਬਰ ਲੈ ਕੇ ਆਓ। ਹੁਣ ਤੂੰ ਪਹਿਲਾਂ ਮੈਨੂੰ ਐਂ ਦੱਸ, ਤੂੰ ਕਿਵੇਂ ਆ?
ਆਲਮੋਸਟ ਠੀਕ ਆ, ਕਿਤੇ ਕਿਤੇ ਦਰਦ ਹੁੰਦਾ ਫੇਰ ਵੀ।
ਕਦੇ ਕਦੇ। ਡਾਕਟਰਾਂ ਨੇ ਰਿਪੋਰਟਾਂ
ਮਾਮਾ ਜੀ, ਪਤਾ ਕਿਆ, ਰਿਪੋਰਟਾਂ ਸਾਰੀਆਂ ਨਾਰਮਲ ਆਈਆਂ। ਉਹ ਜਿਹੜੀਆਂ ਦਵਾਈਆਂ ਤੇ ਉਹ ਡ੍ਰਿਪ ਲੱਗੀ ਆ, ਉਹਨੇ ਵੀ ਤਾਂ ਹੁਣ ਆਪਣਾ ਅਸਰ ਦਿਖਾਉਣਾ, ਉਹ ਨਿਕਲਣੀ ਆ ਕਿਸੇ ਨਾ ਕਿਸੇ ਢੰਗ ਨਾਲ।
ਬਿਲਕੁਲ।
ਤਾਲਮੇਲ ਜੀ ਲੱਗੀ ਰਹਿੰਦੀ ਆ। ਹੁਣ ਮੌਸਮ ਚੇਂਜ ਜਿਹਾ ਹੁੰਦਾ, ਸਭ ਨੂੰ ਗਲ, ਜ਼ੁਕਾਮ, ਬੁਖਾਰ।
ਇਹ ਚੀਜ਼ਾਂ ਨਾਰਮਲ ਆ।
ਹੁਣ ਮੈਂ ਮਾਮਾ ਜੀ, ਕਿਆ ਚੱਕਰ ਹੈ, ਕਿਆ ਨਹੀਂ ਹੈਗਾ, ਕੁਝ ਸਮਝ ਹੀ ਨਹੀਂ ਆਉਂਦੀ ਹੈਗੀ।
ਇਹ ਨਾਰਮਲ ਆ।
ਜੇ ਕੋਈ ਮੈਡੀਸਿਨ ਲੈ ਵੀ ਲਵਾਂ, ਥੋੜੇ ਟਾਈਮ ਲਈ ਦਰਦ ਦਬ ਜਾਂਦਾ ਹੀ। ਕੋਈ ਵੀ ਕੁਝ ਵੀ ਇੰਜੈਕਸ਼ਨ ਵੀ ਲਾ ਲਓ ਬੇਸ਼ੱਕ ਤੁਸੀਂ,
ਤੇਰੇ ਪਰ ਅਸਰ ਨਹੀਂ ਕਰਦਾ।
ਹਾਂ, ਉਹ ਅਸਰ ਹਾਂ।
ਪ੍ਰੋਪਰ ਅਸਰ ਨਹੀਂ ਕਰਦਾ। ਇਹ ਕਾਰਨ ਕਿਆ ਹੋ ਸਕਦਾ?
ਪਤਾ ਨਹੀਂ ਕਿਆ ਕਾਰਨ ਹੋ ਸਕਦਾ। ਮੈਂ ਤਾਂ ਮਾਮੇ ਦਵਾਈਆਂ ਲੈਣੀਆਂ ਛੱਡ ਦਿੱਤੀਆਂ, ਮੈਂ ਜੀ ਨਹੀਂ ਕਰਦਾ, ਹੁਣ ਕਿਆ ਕਰੇ, ਰੋ ਰੋ ਕੇ ਟਾਈਮ ਕੱਟ ਲੈਂਦੀ ਵੀ ਹਾਏ ਦਰਦ ਹੁੰਦਾ, ਬਸ ਠੀਕ ਆ। ਆਹ ਫੀਲ
ਨਹੀਂ, ਮੈਂ ਤੈਨੂੰ ਪਤਾ ਕਿਆ ਕਹਿਣਾ ਵੀ ਕੋਈ ਚੰਗੇ ਡਾਕਟਰ ਨੂੰ ਮਿਲ ਲਾ।
ਛੇ ਸੱਤ ਡਾਕਟਰ ਦਿਖਾ ਲਏ।
ਹਾਂ।
ਹੁਣ ਪਤਾ ਨਹੀਂ ਹੈ ਯਾਰ, ਮੈਂ ਤਾਂ ਗਾਇਨੋਕੋਲੋਜਿਸਟ ਕੋਲ ਵੀ ਜਾ ਆਈ ਮੈਂ, ਜਿਹੜੀ ਸਪੈਸ਼ਲ ਲੇਡੀਜ਼ ਦੀ ਹੁੰਦੀ ਆ।
ਹਾਂ, ਸਮਝ ਗਿਆ ਮੈਂ।
ਵੀ ਕਈ ਵਾਰ ਕੋਈ ਪ੍ਰੋਬਲਮ ਹੁੰਦੀ ਹੈ, ਮੰਨ ਲਓ ਪਾਪਾ ਨੇ ਉਹ ਵੀ ਕਹਿਤਾ ਵੀ ਤੂੰ ਉੱਥੇ ਵੀ ਦਿਖਾ ਆ। ਪਾਪਾ ਤਾਂ ਕੁਛ ਨਹੀਂ ਮਨਾ ਕਰਦੇ।
ਜਦੋਂ ਮਜਬੂਰੀਆਂ ਹੁੰਦੀਆਂ, ਫਿਰ ਬੰਦਾ ਬਹੁਤ ਪਾਸੇ ਭੱਜਦਾ ਹੈ।
ਹੁਣ ਫਿਰ ਵੀ ਬਾਬਾ ਜੀ ਦਾਊਂ ਵਾਲੇ ਦੀ ਕਿਰਪਾ ਨਾਲ ਹੌਲੀ ਹੌਲੀ ਫਰਕ ਪੈ ਰਿਹਾ ਹੈ।
ਚਲੋ।
ਠੀਕ ਹੋ ਜਾਣਾ ਯਾਰ, ਦੇਖੀ ਜਾਊਗਾ, ਆਪਾਂ ਜੱਟਾਂ ਦੇ ਆ, ਸਭ ਕੁਝ ਠੀਕ ਹੋ ਜੂ।
ਪਰ ਤੈਨੂੰ ਮੈਂ ਇੱਕ ਗੱਲ ਦੱਸਾਂ, ਬੰਦੇ ਦੇ ਨਾ ਸੱਟ ਵੱਜੀ ਹੋਵੇ, ਉਹ ਵੀ ਬੰਦਾ ਸਹਿ ਲੈਂਦਾ। ਕੋਈ ਲੱਤ ਬਾਂਹ ਟੁੱਟ ਜਾਵੇ, ਉਹ ਵੀ ਸਹਿ ਲੈਂਦਾ, ਪਰ ਜਿਹੜਾ ਨਾ ਦਰਦ ਹੁੰਦਾ ਅੰਦਰਲੇ ਸਰੀਰ 'ਚ, ਸਰੀਰ ਉੱਠਣ ਨਹੀਂ ਦਿੰਦਾ।
ਹਾਂ, ਉਹ ਇਹ ਗੱਲ ਤਾਂ।
ਇਹ ਤਕਲੀਫ ਜ਼ਿਆਦਾ ਕਰਦਾ ਹੈ।
Thank you so much, ਤੁਸੀਂ ਫੀਲ ਕੀਤਾ।
ਮੈਨੂੰ ਪਤਾ ਬਾਈ, ਮੇਰੇ ਨਾਲ ਵੀ ਹੋਣੀ।
ਕਿਉਂਕਿ ਤੁਸੀਂ ਖੁਦ ਜਦ ਆਪਾਂ ਨੂੰ ਭੁੱਖ ਲੱਗਦੀ ਹੈ, ਉਸ ਟਾਈਮ ਆਪਣਾ ਕਾਲਜਾ ਕਿਆ ਕਰਦਾ ਹੈ?
ਹਾਂ।
ਉਹ ਚੀਜ਼ ਆ ਮੇਰੇ ਨਾਲ।
ਖੜੋ ਖੜੋ ਪੈਂਦੀ ਆ, ਖੜੋ ਖੜੋ।
ਰੋਟੀ ਖਾ ਕੇ ਵੀ ਫੇਰ ਮੇਰੇ ਨਾਲ ਉਹੀ ਚੀਜ਼ ਹੁੰਦੀ ਆ, ਮੈਨੂੰ ਕੋਡੀਓ ਕਰ ਦਿੰਦਾ, ਉਹ ਤੋੜ ਦਿੰਦਾ ਸਰੀਰ। ਉਹ ਚੀਜ਼ ਹੋ ਰਹੀ ਹੈ।
ਹੁਣ ਕਿਵੇਂ ਆ?
ਹੁਣ ਤਾਂ ਠੀਕ ਆ ਨੇ, 3-4 ਦਿਨ ਵਧੀਆ ਨਿਕਲ ਗਏ। ਹੁਣ ਜ਼ੁਕਾਮ ਬੁਖਾਰ ਹੋ ਗਿਆ।
ਤੇ ਇਹਦਾ ਹੁਣ ਜਿਹੜਾ ਮੌਸਮ ਚੇਂਜ ਹੋ ਰਿਹਾ, ਇੱਕ ਨਾ ਮੈਂ ਤੈਨੂੰ, ਗੁੱਸਾ ਨਾ ਕਰੀ, ਮੈਂ ਤੈਨੂੰ ਵੀਡੀਓ ਜਰੀਏ ਕਹਿਣਾ, ਥੋੜਾ ਸਰੀਰ ਵੱਲ ਆਪਣੇ ਧਿਆਨ ਜ਼ਰੂਰ ਦੇ।
ਮੈਂ ਸਵੇਰੇ ਰੋਜ਼ ਮਾਰਨਿੰਗ ਵਾਕ ਤੇ ਜਾਂਦੀ ਆ।
ਚੰਗੀ ਗੱਲ।
ਅੱਜ ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਸਾਈਕਲ ਨਹੀਂ ਇੰਨਾ ਚਲਾਉਂਦੀ ਕਿਉਂਕਿ ਜ਼ੋਰ ਲੱਗਦਾ, ਪਰ ਮੈਂ ਨਾ ਹਰ ਸੰਡੇ, ਸਾਡੇ ਲਾਗ ਭੋਵਾਲ ਪਿੰਡ ਹੈ।
ਠੀਕ ਹੈ।
ਮੈਂ ਉੱਥੇ ਮੱਥਾ ਟੇਕ ਆਂਦੀ, ਨਾਲੇ ਬਹਾਨੇ ਸਿਰ ਮੱਥਾ ਟੇਕ ਗਿਆ, ਨਾਲੇ ਨਹੀਂ, ਸਾਈਕਲ ਤੇ।
ਪੈਦਲ? ਓਕੇ ਓਕੇ, ਠੀਕ ਹੈ, ਹਾਂ, ਚੰਗੀ ਗੱਲ ਆ।
ਮੈਂ ਪਿੰਡ ਪਰ ਨੂੰ ਦੋ ਗੇੜੇ ਲਾ ਦਿੰਦੀ ਆ ਆਪਣਾ ਤੁਰ ਕੇ। ਮਾਮਾ ਜੀ, ਮੈਂ ਤੁਰ ਵੀ ਨਹੀਂ ਨਾ ਸਕਦੀ, ਤੁਹਾਨੂੰ ਦੱਸੀ ਤਾਂ ਜਾਂਦੀ ਆ ਮੈਂ, ਖੋਹ ਬਹੁਤ ਪੈਂਦੀ ਆ ਯਾਰ।
ਮੈਂ ਮੰਨ ਗਿਆ ਜਸਮੀਨ ਪੁੱਤ, ਮੇਰੀ ਗੱਲ ਸੁਣ ਲੈ, ਮੰਨ ਲਾ ਅੱਜ ਅਸੀਂ ਅੱਧਾ ਕਿਲੋਮੀਟਰ ਗਏ, ਕੱਲ ਨੂੰ ਅਸੀਂ 600 ਮੀਟਰ ਕਰ ਦੋ, 100 ਮੀਟਰ ਫਾਲਤੂ ਕਰ ਦੋ, 700 ਮੀਟਰ ਕਰ ਦੋ, 800 ਮੀਟਰ ਕਰ ਦੋ, ਇੱਕ ਹੌਲੀ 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 ਵਧਾ ਲਾ। ਜ਼ਰੂਰੀ ਨਹੀਂ ਵੀ ਇੱਕੋ ਲਖਤ ਸਾਰਾ ਕੁਝ ਹੋ ਜਾਵੇ।
ਦੋ ਪਿੰਡ, ਮੈਂ ਨਾ ਪਿੰਡ ਪਰ ਨੂੰ ਦੋ ਚੱਕਰ ਦੇ ਦਿੰਦੀ, ਮੈਂ ਉਹਨੂੰ ਹੀ ਸਮਝ ਲੈਂਦੀ ਵੀ ਬਹੁਤ ਹੋ ਗਿਆ, ਕਿਉਂਕਿ ਉਸ ਤੋਂ ਬਾਅਦ ਆ ਕੇ ਜਦੋਂ ਮੈਂ ਪਾਣੀ ਪੀਂਦੀ ਆ ਨਾ, ਚਾਹੇ ਤੁਸੀਂ ਕਹਿ ਦੋ 10 ਮਿੰਟ ਬਾਅਦ ਪੀ, 15 ਮਿੰਟ ਬਾਅਦ, ਉਹ ਵੀ ਲੱਗਦਾ ਇੱਥੇ ਨੂੰ ਜਾਂਦਾ, ਐਨ ਦਿਖਦਾ, ਐਨ ਫੀਲ ਹੁੰਦਾ, ਲੜਦਾ ਉਹ।
ਤੇਰੇ ਅੰਦਰ ਛਾਲੇ ਤਾਂ ਨਹੀਂ ਪੈ ਗਏ ਕਿਤੇ?
ਪਤਾ ਨਹੀਂ ਯਾਰ, ਡਾਕਟਰਾਂ ਨੂੰ ਕਿਆ ਪਤਾ ਨਹੀਂ ਹੋਊਗਾ, ਆਪਾਂ ਤਾਂ ਐਸਟੀਮੇਟ ਲਾਈ ਜਾਂਦੇ ਹਾਂ, ਅੰਨੇ ਡਾਕਟਰਾਂ ਤੋਂ ਦਵਾਈ ਲੈ ਲਈ।
ਮੈਂ ਮੰਨ ਆਪਾਂ ਚਲੋ ਹੁਣ ਅੰਦਾਜ਼ਾ ਤਾਂ ਲਾ ਵੀ ਹੁਣ ਡਾਕਟਰ ਨੂੰ ਜ਼ਿਆਦਾ ਪਤਾ ਹੈ।
ਤਾਂ ਸੋਚੋ। ਅੰਦਾਜ਼ਾ ਤਾਂ ਲਾ ਹੀ ਸਕਦੇ ਆ।
ਆਪਾਂ ਜੇ ਮੈਂ ਕਹੀਆਂ ਮੈਨੂੰ ਨਾ, ਜਿਹਨਾਂ ਨੂੰ ਪੜ੍ਹਾਈ ਕਰੀ, ਜਿਸੀ ਕਾ ਕੰਮ ਉਸੀ ਕੋ ਸਾਜੇ।
ਔਲੇ ਦਾ ਮੁਰੱਬਾ ਵੀ ਖਾਧਾ, ਠੰਡਾ ਹੁੰਦਾ ਉਹ ਤਾਂ ਤੁਹਾਡੇ ਸਾਹਮਣੇ।
ਹਾਂ, ਉਹ ਠੰਡਾ ਹੁੰਦਾ ਬਿਲਕੁਲ।
ਹਫਤਾ ਲਗਾਤਾਰ ਖਾਲੀ ਪੇਟ ਖਾਂਦੀ ਨਹੀਂ ਮੈਂ ਔਲੇ ਦਾ ਮੁਰੱਬਾ।
ਫਿਰ ਵੀ ਫਰਕ ਨਹੀਂ ਕੋਈ।
ਫੇਰ ਨਹੀਂ ਫਰਕ ਨਹੀਂ ਕੋਈ, ਪਰ ਹੁਣ ਕੋਈ ਨਹੀਂ, ਹੁਣ ਮੈਂ ਮਾਰਨਿੰਗ ਵਾਕ ਤੇ ਜਾਂਦੀ ਆ, ਕੁਛ ਇੱਧਰ ਘਰ ਘੁਰ ਕੰਮ 'ਚ ਬਿਜ਼ੀ ਜਿਹੇ ਹੋ ਜਾਂਦੇ ਆ, ਫਿਰ ਆਪਣਾ ਧਿਆਨ ਥੋੜਾ ਜਿਹਾ ਉੱਧਰ ਚਲ ਜਾਂਦਾ। ਐਨੀਵੇਜ਼, ਤੁਸੀਂ ਖਾਓ।
ਇੱਕ ਰੋਟੀ ਖਾ ਕੇ ਜ਼ਰੂਰ 5-10 ਮਿੰਟ ਘੁੰਮਿਆ ਕਰ।
ਹਾਂ।
ਕਿਉਂਕਿ ਰੋਟੀ ਤੇਰੀ ਹਾਜ਼ਮ ਹੋਵੇ, ਉਹ ਚੰਗੀ ਗੱਲ ਆ। ਠੀਕ ਆ, ਤੇ ਚਲੋ ਬਾਕੀ ਹੁਣ ਸਾਡੀਆਂ ਤਾਂ ਮਾਮੇ ਭਾਣਜੇ ਦੀਆਂ ਇਹੀ ਦੁੱਖ ਸੁੱਖ ਚੱਲਦੇ ਰਹਿਣੇ ਆ। ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ।
ਓਕੇ। ਆ ਤਾਂ ਜਾਣ ਦੋ। ਲਿਆ। ਕਿੱਥੇ ਨੂੰ ਛੱਡ ਦੋ।
ਕੈਮਰਾ ਠੀਕ ਹੈ ਨਾ?
ਹਾਂ ਹਾਂ।
ਲਓ ਜੀ, ਅਸੀਂ ਤਾਂ ਸਲਾਹ ਬਣਾਈ ਹੋਈ ਸੀ ਵੀ ਅਸੀਂ ਹੁਣ ਚਾਹ ਪਾਣੀ ਤੇ ਖਿਚੜੀ ਅਸੀਂ ਖਾ ਲਈ ਆ। ਤੇ ਜਦੋਂ ਜਾਣ ਦੀ ਵਾਰੀ ਆਈ ਹੈ, ਕਹਿੰਦੇ ਹੁੰਦੇ ਵੀ ਜਿਵੇਂ ਨਾ ਪਿਆਰ ਖਿੱਚ ਲਿਆਉਂਦਾ ਬੰਦੇ ਨੂੰ, ਤੇ ਪਹੁੰਚ ਗਈਆਂ ਭੈਣਾਂ। ਹੁਣ ਕਿੱਥੇ ਰਹਿ ਗਈਆਂ ਇਹ?
ਨਿੱਕਰ ਗਿਰ ਗਈ।
ਧੰਨ ਭਾਗ ਸਾਡੇ ਜਿਹਨੇ ਦਰਸ਼ਨ ਕੀਤੇ ਨੇ ਤੁਹਾਡੇ। ਕਹਿੰਦੇ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜ਼ਰੂਰ ਬੋਲਦੇ ਜੀ।
ਚਾਚੇ ਨੂੰ ਨਸ਼ਾ ਚੜਿਆ ਵਾ, ਐ ਹੋ ਰਿਹਾ।
ਮੈਨੂੰ ਮਸਾਂ ਲਗਾ
ਮੰਮੀ ਮੰਨਦੀ ਆ ਫਿਰ ਮਾਮਾ ਇੱਕ ਬੋਲ ਤੇ ਆਉਂਦਾ। ਮੰਮੀ ਕਹਿੰਦੀ ਹੋਈਆਂ ਮਾਮੇ ਨੂੰ ਫੋਨ ਕਰੀ ਜਾਂਦੇ ਆ ਮਾਮਾ
ਫੇ ਸਤਿ ਸ਼੍ਰੀ ਅਕਾਲ ਬੋਲਦੇ, ਮਰ ਗਈ ਮੈਂ। ਹਾਏ
ਆ, ਫਿਰ ਮਾਮਾ ਮਾਮਾ ਹੀ ਹੁੰਦਾ। ਹਾਂਜੀ,
ਕਿਆ ਹੋ ਗਿਆ?
ਉੱਥੇ ਪਿਆ ਹੋਣਾ ਅੰਦਰ।
ਆਉਂਦੇ ਪਿਆ ਨੇ ਪੂਰੇ
ਹਾਏ
ਟਾ।
ਮੈਂ ਵੀ ਕਦੋਂ ਤਾਰ ਲਿਆ
ਅੱਗੇ ਨਹੀਂ ਜਾ ਰਹੇ।
ਯਾਰ ਪਤਾ ਨਹੀਂ ਕਿੱਥੇ
ਜੈਸਮੀਨ ਨੇ ਤਾਰ ਕੇ
ਲਾ ਦੇ ਬੈਗ।
ਰੱਖਤਾ ਹੁਣ ਮੈਂ ਉਹ।
ਪਾਪਾ ਥੱਲੇ ਖੜੇ ਜੁੱਤੀਆਂ ਤੋਂ
ਆਹ ਦੇਖੋ ਤਾਂ ਪਿਆ ਕੰਬਲ ਦੇ ਕੋਲ। ਉਹ ਤੁਸੀਂ ਮੈਨੂੰ ਦੋਹੇ ਕਹੀ ਜਾਂਦੇ ਅੰਨੀ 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 ਅੰਨੀ। ਹੁਣ ਤੁਹਾਨੂੰ
ਉਹ ਤਾਂ ਹੁਣ ਪਰੇ ਰੱਖ ਤਾਂ ਉਹ ਟੰਗੇ ਟੰਗਾ ਨੂੰ ਤਾਂ ਪਰੇ ਰੱਖ।
ਲੈ ਫਾੜ।
ਮੰਮੀ ਦੇ ਕਹਾਣੇ ਜਿੱਥੇ ਕਹਿਣਾ ਬਸ ਉੱਥੇ ਹੀ ਦੇਖਣਾ।
ਹਾਂ ਮਾਸੀ
ਹੋਰ ਤਾਂ ਸਾਰੇ ਘਰੇ ਤੇ
ਬਹਿ ਜਾ।
ਮੈਂ ਹੀ ਆ ਗਿਆ
ਮੈਂ ਹੀ ਯਾਰ ਮੂੰਹ ਕਰਾ ਰਿਹਾ, ਮੈਂ ਜਸਮੀਨ ਦਾ ਮਿਹਣਾ ਤਾਰਿਆ ਵਾਂ। ਕਹਿ ਦਿੰਦੀ ਆ ਮਾਮੇ ਵੀ ਮਾਮੇ, ਮੰਮੀ ਦਾ ਗਾਲਾਂ ਕੱਢ ਦਿੰਦੀ ਆ, ਕਹਿ ਦਿੰਦੀ ਤੂੰ ਮਾਮੇ ਨੂੰ ਬੁਲਾ ਲਿਆ ਕਰੋ।
ਪਿੱਛੇ ਤੇ ਮਾਮੇ ਚਾਨਣਾ ਜੇ ਮਾਮੇ ਨੂੰ ਬਣਾਤਾ। ਹਾਂ,
ਹਾਂ
ਚੱਲ ਕੋਈ ਨਾ।
ਪਰ ਪਹਿਲਾਂ ਬਹੁਤ ਚਾਅ ਹੁੰਦਾ ਤਾਂ ਉਹ ਲੇਕਣੀ ਕਿਰਪਾਨ ਲੈ ਕੇ ਆਉਣੀ, ਗਦਾ ਲੈ ਕੇ ਆਉਣੀ ਵੀ ਸਾਨੂੰ ਲੈ ਕੇ ਆਏ ਆ।
ਅਸੀਂ ਨਾ ਜਦ ਛੋਟੇ ਛੋਟੇ ਹੁੰਦੇ ਤੇ ਅਸੀਂ ਘਰ ਤੇ ਜਾਣਾ ਦੇਖਣਾ ਨਾ ਸਾਰਿਆਂ ਨੇ ਇਕੱਠੇ ਹੋ ਕੇ, ਫਿਰ ਟਰਾਲੀਆਂ ਜਾਂਦੀਆਂ ਹੁੰਦੀਆਂ ਤੇ ਗੰਨੇ ਦੀਆਂ,
ਹਾਂ,
ਉਹ ਕੋਲੇ ਦੀ
ਗੰਨੇ ਖਿੱਚਣੇ, ਇੱਥੇ ਲੜਾਈ ਹੋਣੀ ਗੰਨਿਆਂ ਪਿੱਛੇ।
ਨਹੀਂ, ਕੋਲੇ ਦੀ ਮੈਨੂੰ ਬਹੁਤ।
ਹਾਂ ਉਹਨਾਂ ਨੇ ਬਹੁਤ 9 ਵਜੇ ਤਿਆਰ ਹੋ।
9 ਵਜੇ ਜਾਣਾ ਰਾਤ ਨੂੰ, ਰਾਮਲੀਲਾ ਦੇਖਣ ਚੱਲੇ ਜੀ, ਰਾਮਲੀਲਾ।
ਮੈਂ ਇੱਕ ਵਾਰ ਦੇਖਣ ਗਈ ਛੋਟੀ ਹੁੰਦੀ।
ਫੇਰ ਇੱਕ ਵੀ ਨਾਗਾ ਨਹੀਂ ਤਾਂ ਹੁੰਦਾ।
ਅਸੀਂ ਤਾਂ ਵੀ ਬਹੁਤ ਗਏ ਆ, ਅਸੀਂ ਤਾਂ ਬਹੁਤ ਜਾਂਦੇ ਆ।
ਸਾਨੂੰ ਮੰਮੀ ਤਾਂ ਹੀ ਨਹੀਂ ਦੇਖ, ਮਾਸੀ ਆਪਾਂ ਨੂੰ ਮੰਮੀ ਤਾਂ ਹੀ ਨਹੀਂ ਦੇਖਣ ਦਿੰਦੀ, ਆਪ ਤਾਂ ਦੇਖ ਹੀ ਆਈ।
ਕੀਲਾ ਪਕਾਈ ਰੱਖਣੀ ਸਵਾ ਨੂੰ।
ਮੈਂ ਤਾਂ ਇੱਕ ਵਾਰ ਦੇਖੀ ਛੋਟੀ ਹੁੰਦੀ ਨੇ ਬਸ, ਉਹ ਵੀ ਡੈਡੀ ਲੈ ਗਿਆ
ਇਸ ਵਾਰੀ ਮੈਂ ਨਾਨਕੇ ਮਾਮੇ ਨਾਲ ਜਾਊਂ ਦੇਖਣ।
ਇਹ ਕੱਲ ਨੂੰ ਜਦ ਸ਼ੁਰੂ ਹੋਣ ਲੱਗਦੀ ਸੀ ਨੀਂਦ ਆ ਜਾਂਦੀ।
ਤਾ।
ਉਹ ਪਹਿਲਾਂ ਆਰਤੀ ਕਰਦੇ ਹੁੰਦੇ ਆ ਨਾ,
ਹਾਂ,
ਹਾਂ,
10 11 ਵਜੇ ਆਰਤੀ ਨੂੰ ਹੋ ਜਾਂਦੀ ਆ।
11 ਵਜੇ, 10 ਵਜੇ ਤਾਂ ਉਹ ਸ਼ੁਰੂ ਕਰਦੇ ਤੇ ਘੰਟਾ ਆਰਤੀ ਲਾ ਦਿੰਦੇ ਤੇ ਫੇਰ ਕਿਤੇ ਜਾ ਕੇ ਉਹੀ ਬਸ ਜਦ ਨੂੰ ਸਾਡੇ ਵਰਗੇ ਸੌ ਜਾਂਦੇ ਤੇ ਸਮਾਪਤੀ ਨੂੰ
ਹਾਂ 12 1 ਵਜੇ ਸਮਾਪਤੀ ਸੀ।
ਸਰੂਪ ਨਖਾ ਨੂੰ ਦੇਖ ਕੇ ਸਾਰੇ ਹੱਸਦੇ ਨਹੀਂ, ਸਰੂਪ ਨਖਾ ਨੂੰ ਦੇਖ ਕੇ ਉਹ ਸਾਰੇ ਹੱਸਦੇ ਹੁੰਦੇ ਹੋਣੇ ਆ।
ਰਾਤ ਨੂੰ 3 ਕੁ ਵਜੇ। ਹਾਂ
ਹਾਂ ਅਸੀਂ ਮੂਹਰੇ ਜਾ ਕੇ ਬਹਿਣਾ ਵੀ ਸਾਨੂੰ ਕੇਲੇ ਦਿੱਤੂਗਾ ਜਾਂ ਬਾਗ ਚੜਾਉਣਾ ਹੁੰਦਾ ਸਾਨੂੰ, ਉੱਥੇ ਸਾਰੇ ਕੇਲੇ ਨਾ ਦਿੱਤੇ ਤਾਂ ਪਿੱਛੇ ਸਿੱਟੀ ਜਾਂਦਾ।
ਹਾਂ,
ਬਹੁਤ ਬਈ ਉਹ ਟਾਈਮ ਨਹੀਂ ਆਉਣਾ ਹੈਗਾ।
ਹਾਂ,
ਪੁੱਠੇ ਕੰਮ ਤੁਸੀਂ ਵੀ ਕਰੇ ਆ।
ਹੁਣ ਕਿੱਥੇ, ਹੁਣ ਤਾਂ ਦਾਰੂਆਂ ਪੀਨੇ, ਸ਼ਰਾਬਾਂ ਕਰਦੇ ਆ, ਕਿੱਥੇ ਗਾਣਾ ਜਾਣਾ।
ਉਹ ਗੱਲਾਂ ਜਿਹੀਆਂ ਨਹੀਂ ਹੈਗੀਆਂ ਹੁਣ।
ਤਾਂ ਨਹੀਂ ਕੁਛ ਸੇਫ, ਤਾਂ ਨਹੀਂ ਕੁਛ ਸੇਫ।
ਉਹ ਗੱਲਾਂ ਨਹੀਂ।
ਹਾਂ,
ਹੁਣ ਕਿਹੜਾ ਜਾਂਦਾ, ਕੋਈ ਵੀ ਨਹੀਂ ਜਾਂਦਾ ਹੁਣ,
ਹਾਂ,
ਅੱਗੇ ਤਾਂ ਟਰੈਕਟਰ ਟਰਾਲੀਆਂ ਵੀ ਬਹੁਤ ਜਾਂਦੀਆਂ ਹੁੰਦੀਆਂ ਸੀ।
ਨਹੀਂ ਕੋਈ ਜਾਂਦਾ।
ਅਲੱਗ ਅਲੱਗ ਦੇ ਪਿੰਡਾਂ ਦੇ ਆਉਂਦੇ ਤੇ।
ਬਹੁਤ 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 ਬਹੁਤ
ਸਾਡੇ ਕਮਾਣੋ ਹੁੰਦਾ ਹੁਣ ਵੀ
ਹੂੰ।
ਬਹੁਤ।
ਤਿੰਨ ਫੁੱਕਦੇ ਆ ਸਾਡੇ ਕਮਾਣੋ ਵੀ।
ਚਲੋ
ਬਲੋਲ ਪਰ ਵੀ ਹੁੰਦਾ।
ਚਲੋ ਸਮਾਂ ਸਮੇਂ ਦੀ ਗੱਲ ਆ।
ਅੱਛਾ। ਹਾਂ।
ਕਈ ਪਿੰਡਾਂ ਦੇ ਵਿੱਚ ਹਜੇ ਵੀ ਉਵੇਂ ਸ਼ੌਂਕ ਵੀ ਆ, ਆਪਣਾ ਕਲਚਰ ਵੀ ਲੋਕਾਂ ਨੇ ਸੰਭਾਲਿਆ ਹੋਇਆ ਕਈ ਪਿੰਡਾਂ ਦੇ ਵਿੱਚ।
ਹਾਂ, ਜਾਂਦੇ ਆ ਜਿਹੜੇ ਕਹਿੰਦੇ ਵੀ ਅਸੀਂ ਦੇਖਣਾ ਸਾਡਾ ਛੁੱਟਦਾ।
ਬਹੁਤ ਦੇਖਣਾ
ਹਾਂ,
ਚਾਚੇ ਨੂੰ ਬਹੁਤ ਚਾਅ ਹੁੰਦਾ ਤਾ, ਸਾਈਕਲ ਬੜੇ ਲੱਗ ਜਾਣਾ ਉਹਨੇ।
ਹੂੰ। ਉਹ ਜਿਹੜੀ ਮਰਾਸਣ ਬਣਾਈ।
ਮੈਂ ਬਣਾਈ ਅੱਜ ਐਤਕੀ ਮਰਾਸਣ।
ਕਿਆ ਬਣਾਈ ਗਿਆ?
ਮਰਾਸਣ ਬਰੋਟੇ ਪਰ ਲਾਉਂਦੇ ਸੀ।
ਮਰਾਸਣ। ਅੱਛਾ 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 ਅੱਛਾ। ਮਾਮੇ ਟਿੱਕੀ
ਝਾਂਜਰਾਂ ਵੀ ਪਾਈਆਂ ਹੋਈਆਂ ਤੇ ਚੂੜੀਆਂ ਵੀ।
ਨਾ ਚੂੜੀਆਂ
ਝਾਂਜਰਾਂ ਚੂੜੀਆਂ ਵਾਲੀ ਵੀ ਸਾਡੇ ਪਿੰਡ ਬਣਾਉਂਦੇ ਆ, ਇੰਨੇ ਸਜਾਉਂਦੇ ਆ ਉਹਨੂੰ ਕੁਛ।
ਨਾ ਨਾ,
ਸਾਂਝੀ ਮਾਈ ਜਿਹਨੂੰ ਕਹਿੰਦੇ ਆ, ਕੰਧਾਂ ਵਾਲੀ।
ਸਿਟੀ ਦੇ
ਹਾਂ ਹਾਂ,
ਸਾਂਝੀ ਕਹਿ ਰਹੇ।
ਅੱਛਾ, ਉਹ ਉਹਦੀ ਆਰਤੀ ਵੀ ਕਰਦੇ ਆਪਾਂ, ਉਹਦੀ ਆਰਤੀ ਤਾਂ ਕਰਦੇ ਨਹੀਂ
ਸ਼ਾਮ ਨੂੰ।
ਤੁਸੀਂ ਨਹੀਂ ਕਰਦੇ, ਤੁਸੀਂ ਕਿੱਥੇ ਕਰਦੇ ਆ?
ਬਰੋਟਾ ਲਾਏ ਵੇ ਹੁੰਦਾ ਤਾਂ
ਅਸੀਂ, ਲਾਉਂਦੇ ਹੀ ਨਹੀਂ
ਤੁਸੀਂ ਲਾਇਆ ਹੀ ਨਹੀਂ।
ਕਰਦੇ ਹੁੰਦੇ ਆ।
ਹਾਂ
ਜਾਗ ਬਰੋਟਿਆ ਜਾਗ ਤੇਰੇ ਮੱਥੇ ਲਾਵਾਂ ਭਾਗਾ ਹੁੰਦੀ ਹੁੰਦੀ।
ਹਾਂ
ਅਸੀਂ ਤਾਂ ਸਾਡੇ ਲੱਗਦੀ ਹੋਣੀ। ਮੈਂ ਤੁਹਾਨੂੰ ਪੁੱਛਦੀ ਆ ਵੀ ਕਰਦੇ ਆਪਾਂ?
ਹਾਂ, ਕਰਦੇ ਹੁੰਦੇ ਆ।
ਪੰਜੀਰੀ ਬਣਾ ਲੈਂਦੇ ਆ ਕਈ, ਮਿੱਠੇ ਦਾ ਭੋਗ ਲੱਗਦਾ।
ਹੂੰ।
ਹਾਂ, ਚੌਲਾਂ ਵਿੱਚ ਚੀਨੀ ਪਾ ਕੇ ਹਲਦੀ,
ਹਾਂ,
ਅੱਛਾ।
ਸ਼ਗਨਾਂ ਦਾ ਕੰਮ ਹੁੰਦਾ ਜਾਣੀ ਕਿ।
ਮੈਂ ਬਹੁਤ ਕਰੀ ਆ, ਭਾਂਬਰੀ ਲੱਗਦਾ ਤਾਂ ਨਾ
ਹੂੰ। ਉਰੇ ਵੀ ਲਾ ਲੈਣਾ ਤਾਂ ਮਾਸੀ।
ਨਹੀਂ ਤੁਹਾਡੇ ਇੱਥੇ ਕਈ ਜਗ੍ਹਾ ਕਈਆਂ 'ਚ ਲੱਗਦਾ ਰੇ।
ਜਦੋਂ ਉਰੇ ਲੱਗਦਾ ਹੀ ਨਹੀਂ ਐ, ਮੈਂ ਨਹੀਂ ਲਾ ਸਕਦੀ।
ਓਹੋ, ਜਿਹੜੇ ਘਰ ਨਹੀਂ ਲਾਉਂਦੇ, ਨਹੀਂ ਲਾਉਂਦੇ।
ਨਹੀਂ ਉਹ ਲੱਗਦਾ ਤੁਹਾਡੇ ਪਿੰਡ 'ਚ।
ਲਾਉਨੇ ਬਹੁਤ ਪਿੰਡ ਘਰਾਂ 'ਚ ਲਾਉਨੇ ਆ।
ਪਿੰਡ 'ਚ ਅੱਧੇ ਤੇ ਵੱਧ ਪਿੰਡ 'ਚ ਲੱਗਦਾ।
ਆਓ ਬਾਹਰਲੇ ਸਾਈਡ ਬਹੁਤ ਲੱਗਦਾ। ਹਾਂ,
ਜਿਹਨਾਂ ਦੇ ਸ਼ੁਰੂ ਤੇ ਲੱਗਦਾ ਉਹਨਾਂ ਦੇ ਲੱਗਦਾ।
ਮੈਨੂੰ ਲਗਾਉਣਾ ਹੀ ਪੈਂਦਾ।
ਤੁਸੀਂ ਨਹੀਂ ਲਾਇਆ।
ਸਾਡੇ ਵਾਲੇ ਨੂੰ ਸ਼ਰਤ ਆ, ਜਿੱਦਣ ਦੇ ਸਾਡੇ ਵਿਆਹ ਹੋਏ ਆ ਮੁੜ ਕੇ ਲਾਏ ਨਹੀਂ ਭਾਂਬਰੀ ਵੀ ਕਿਸੇ ਨੇ। ਪਹਿਲਾਂ ਲੱਗਦਾ ਤਾਂ ਲੱਗਦਾ ਤਾਂ, ਹੁਣ ਕੋਈ ਨਹੀਂ ਲਾਉਂਦਾ।
ਹੁਣ ਜਮਾ ਹੀ ਨਹੀਂ ਲਾਇਆ। ਅੱਛਾ,
ਆਪੇ ਸ਼ਰਤ ਉਹਨਾਂ ਨੇ ਬੜੇ ਕਨੰਨੇ ਬਨੰਨੇ ਵਾਲੇ।
ਇਹ ਮਾਸੜ ਕਿਵੇਂ, ਠੀਕ ਆ?
ਹਾਂ, ਹੁਣ ਤਾਂ ਠੀਕ ਹੈ, ਹੁਣ ਠੀਕ ਹੈ।
ਕਿਆ ਕਹਿੰਦਾ ਡਾਕਟਰ ਹੁਣ?
ਤਾਕਤ ਦੇ ਪਹਿਲਾਂ ਕਮਜ਼ੋਰੀ ਪੈ ਲਈ ਵਿੱਚ ਨੂੰ ਉਹਦੇ, ਫੇਰ ਮੇਰੇ ਮਗਰ ਤਾਕਤ ਦੇ ਟੀਕੇ ਲਾਏ ਆ।
ਹੁਣ ਠੀਕ ਆ?
ਬੱਕਰੀ ਦਾ ਦੁੱਧ ਨਹੀਂ ਕਹਿੰਦਾ ਛੱਡਦਾ, ਪੀ ਲੈਂਦਾ ਹੁਣ।
ਨਿਊਰੋ ਬਈ ਕਾ ਜ਼ਿਆਦਾ ਹੀ ਸੈੱਲ ਨਾ ਵਧਾ ਲਈ, ਫਿਰ ਇਹ ਵੀ ਗੱਲ ਕਹੋ, ਫਿਰ ਜ਼ਿਆਦਾ ਔਖਾ ਹੋ ਜਾਣਾ।
ਹਾਂ, ਜ਼ਿਆਦਾ ਖਰਾਬ ਵੀ ਕਰਦਾ,
ਜ਼ਿਆਦਾ ਬਣਾਉਂਦੇ ਫਿਰ ਉਹ
ਜ਼ਿਆਦਾ ਖਰਾਬ ਵੀ ਕਰਦਾ।
ਹੂੰ।
ਉਹਨਾਂ ਨਾਲ ਵਧੀਆ ਮਾੜੀ ਮੋਟੀ ਨਾ ਦੁੱਧ ਦੇ ਵਿੱਚ ਚੀਨੀ ਪੱਤੀ ਪੁੱਤੀ ਪਾ ਕੇ ਪੀ ਲਿਆ ਕਰੇ, ਉਹ
ਘਟਾਉਂਦੇ ਵੀ ਨਹੀਂ ਉਹ।
ਦੁੱਧ ਘੱਟ ਪੀਂਦਾ, ਦੁੱਧ ਦਾ ਸ਼ਾਮ ਨੂੰ ਤਾਂ ਜਮਾ ਨਹੀਂ ਪੀਣਾ ਉਹਨੇ।
ਖਰਾਬ ਨਹੀਂ ਕਰਦਾ ਹਨਾ। ਜਦ ਵੀ ਪੀਣਾ ਹੈ ਕੋਈ ਪੱਤੀ ਪਾ ਕੇ ਪੀ ਲੈਣਾ, ਉਹ ਫਿਰ ਖਰਾਬ ਨਹੀਂ ਕਰੂ ਕਿ ਨਹੀਂ ਭੈਣੇ?
ਬੰਦਾ ਨਾ ਜਦ ਆਪ ਕਰਨੇ ਜੋਗਾ ਹੋਵੇ ਬਹੁਤ ਕੁਛ ਕਰ ਸਕਦਾ।
ਗੱਲ ਤਾਂ ਉਹੀ ਆ ਮਾਮੇ।
ਜਿਹੜਾ ਬੰਦਾ ਬੈਠ ਗਿਆ ਨਾ, ਉਹ ਬਹੁਤ ਕਰਵਾਉਣਾ ਬਹੁਤ ਔਖਾ ਲੱਗਦਾ।
ਸਹੀ ਗੱਲ ਇਹ ਵੀ ਹੈ।
ਹਾਂ।
ਜਿਹੋ ਜਿਹੀ ਚੀਜ਼ ਮਿਲ ਗਈ ਖਾ ਲੈਂਦਾ ਉਹ।
ਹਾਂ, ਮਜਬੂਰੀ ਨੂੰ ਸਲਾਮ ਹੈ।
ਹਾਂ,
ਹੂੰ। ਬਸ ਕਿਸੇ ਨੂੰ ਰੱਬ ਬਿਠਾਵੇ ਨਾ, ਤੁਰਦਾ ਫਿਰਦਾ
ਤੁਰਦਾ ਫਿਰਦਾ,
ਹਾਏ ਸਹੀ ਗੱਲ ਆਈ ਜਾਸਮੀਨ ਦੀ, ਸੌ ਆਨੇ
ਰੱਖੇ ਹੀ ਚੱਲੋ।
ਤੁਰਦਾ ਫਿਰਦਾ ਰੱਖੇ ਬੰਦਾ,
ਗੱਲ ਵੀ ਤੁਰਦੇ ਫਿਰਦੇ ਨੂੰ ਚੱਕ ਲਵੇ ਬੰਦਾ,
ਹਾਏ ਮੇਰੀ ਮਾਸੀ, ਹਾਏ ਮੈਂ ਮਰ ਗਈ।
ਬੰਦਾ ਤੁਰਦੇ ਫਿਰਦੇ।
ਕੋਈ ਕਿਸੇ ਦਾ ਸੇਵਾ ਸੂਵਾ ਨਾ ਕਰਾਵੇ।
ਇੱਧਰ ਦੇਖ, ਇੱਧਰ ਦੇਖ, ਤੇਰੀ ਮਾਸੀ ਅੱਗੇ ਕਈ ਤੁਰਦਾ ਫਿਰਦਾ ਬੰਦਾ
ਹਾਂ।
ਤੁਰਦਾ ਫਿਰਦੇ ਨੂੰ ਚੱਕ ਲਵੇ ਰੱਬ।
ਤੁਰਦਾ ਫਿਰਦਾ ਬੰਦੇ ਨੂੰ ਚੱਕ ਲੈ।
ਹਾਂ, ਫਿਰ ਰੱਬ ਚੱਕੂਗਾ ਹੀ ਬੰਦੇ ਨੂੰ, ਚੱਕਦਾ।
ਮੰਮੀ ਕਹਿੰਦੀ ਹੁੰਦੀ ਆ, ਮੈਨੂੰ ਤੁਰਦੇ ਫਿਰਦੇ ਲੈ ਜਾਵੇ, ਬਸ ਬਸ ਨਾ ਪਾਵੇ, ਮੰਮੀ ਕਹਿੰਦੀ ਹੁੰਦੀ ਆ।
ਹਾਂ, ਸਿੱਧੀ ਜਗ੍ਹਾ ਤੇ।
ਇਹ ਸਾਰੇ ਕਹਿੰਦੇ ਆ।
ਹੂੰ।
ਪਰ ਮੈਂ ਤੈਨੂੰ ਇੱਕ ਗੱਲ ਕਹਾਂ, ਮੈਂ ਇਹ ਜ਼ਿੰਦਗੀ ਦੇ ਲੇਖੇ ਜੋਖੇ ਆ। ਜਿਹੜੇ ਬੰਦੇ ਨੇ ਸੇਵਾ ਆਪਣੇ ਟਾਈਮ ਦੇ ਵਿੱਚ ਕੀਤੀ ਹੁੰਦੀ ਆ, ਉਹਨੇ ਕਰਵਾਉਣੀ ਵੀ ਹੁੰਦੀ ਆ।
ਪਤਾ ਨਹੀਂ ਹੁਣ ਕਰਾਉਣੀ
ਇਹ ਲੇਖੇ ਜੋ ਮੈਂ ਉਹ ਗੱਲ ਕਰਦਾ ਭੈਣੇ,
ਕੁਝ ਨਹੀਂ ਪਤਾ ਹੈਗਾ ਦੁਨੀਆ ਕੀ।
ਇਹ ਲੇਖੇ ਜੋਖੇ ਆ, ਇਹ ਦੇਣੇ ਪੈਂਦੇ ਆ।
ਪਰ ਮੇਰਾ ਪਤਾ ਨਹੀਂ ਕਿਹਦੀ ਕੀਤੀ ਹੈ।
ਇਹ ਤੁਸੀਂ ਮੰਨਦੇ ਆ ਨਾ ਗੱਲ ਨੂੰ?
ਜਦ ਤਾਂ ਅਸੀਂ ਹੋ ਵੀ ਤੇਰਾ ਦਰਦ ਦਰਦ ਵੀ ਨਹੀਂ ਤੇ ਵਿਚਾਰੇ।
ਇਹ ਤੂੰ ਕਹਿ ਨਹੀਂ ਸਕਦੀ ਕਿ ਬਾਈ ਪਿਛਲੇ ਟਾਈਮ ਦੇ ਵਿੱਚ ਤੂੰ ਉਹਦੀ ਸੇਵਾ ਕਰਵਾ, ਤੈਂ ਉਹ ਸੇਵਾ ਕਰਵਾਈ ਆ।
ਹਾਂ, ਹੋ ਸਕਦਾ।
ਇਹ ਜ਼ਰੂਰੀ ਨਹੀਂ ਹੈ। ਪਿਛਲੇ ਟਾਈਮ 'ਚ ਕਿਆ ਪਤਾ ਤੁਹਾਡਾ ਕੋਈ ਹੋਰ ਪੁਰਾਣਾ ਸੰਬੰਧ ਹੋਵੇ।
ਉਹ ਤਾਂ ਉਹੀ ਗੱਲ ਆ, ਸਿੱਧੀ ਜਿਹੀ ਗੱਲ ਹੈ, ਹੱਥ ਨੂੰ ਹੱਥ, ਜੈਸੀ ਕਰਨੀ ਵੈਸੀ ਭਰਨੀ, ਉਹ ਗੱਲ ਹੋ ਜਾਂਦੀ ਹੈ। ਹੁਣ ਦੇਖਦੇ ਮਾਂ ਸੀ ਬੀਬੀ ਤੇ ਕਰੂਗਾ, ਤਾਈ ਨਿੰਦੀ ਕੋ ਨਿੰਦੂ ਕਰੂਗਾ ਤੇਰੀ।
ਹਾਏ ਲੈ, ਜਦੋਂ ਥੱਪੜ ਮਾਰ ਦਿੰਦੀ ਆ, ਮਾਮਾ ਤਾਂ ਹੀ ਨਹੀਂ ਆਉਂਦਾ ਅੱਧਾ ਤਾਂ।
ਹਾਂ, ਕੋਈ ਨਹੀਂ।
ਮੰਨਦੀ ਆ ਨਾ ਗੱਲ ਨੂੰ? ਤੂੰ ਕਹਿੰਦੀ
ਕਿਆ
ਚੱਲ ਕੋਈ ਨਾ, ਬੜੀ ਭੈਣ ਮਾਂ ਵਰਗੀ ਹੁੰਦੀ ਆ।
ਮਾਮੇ ਆਉਂਦਾ ਨਹੀਂ।
ਹੈਂ?
ਕੋਈ ਨਹੀਂ ਵਿੱਚ ਭਾਂ।
ਹਾਂ, ਕੋਈ ਨਹੀਂ।
ਮੰਨਦੀ ਆ ਨਾ ਗੱਲ ਨੂੰ? ਤੂੰ ਕਹਿੰਦੀ
ਕਿਆ
ਚੱਲ ਕੋਈ ਨਾ, ਬੜੀ ਭੈਣ ਮਾਂ ਵਰਗੀ ਹੁੰਦੀ ਆ।
ਮਾਮੇ ਆਉਂਦਾ ਨਹੀਂ।
ਹੈਂ?
ਕੋਈ ਨਹੀਂ ਵਿੱਚ ਭਾਂਜੀਆਂ ਹੱਥ ਪਾਉਂਦੀਆਂ ਹੁੰਦੀਆਂ ਗੱਲਾਂ ਦੇ ਬੜਿਆਂ ਨੂੰ।
ਲੈ ਸਾ ਬੁਲਾਇਆ ਮੈਂ, ਮੈਂ ਆਏ ਦੀ ਇੱਜ਼ਤ ਕਰਾਉਣੀ ਹੈ, ਨਾ ਕਿ ਉਹਨਾਂ ਦਾ ਮੈਂ ਸਰਵਿਸ ਕਰਾਉਣੀ ਆ।
ਚੁੱਪ। ਉਹ ਵੀ ਬੜੀ ਭੈਣ ਆ, ਮਾਂ ਵਰਗੀ ਆ, ਉਹ ਮਾਰ ਸਕਦੀ ਆ, ਕੁੱਟ ਸਕਦੀ ਆ।
ਹਾਂ, ਤੁਸੀਂ ਬੁਲਾ ਲਿਆ ਨਾ ਮਾਮਾ, ਇੱਕ ਮਿੰਟ।
ਜਦ ਬੜੀ ਭੈਣ ਬੁਲਾਊਗੀ, ਉਹ ਸਰਵਿਸ ਜੋ ਮਰਜ਼ੀ ਕਰੇ।
ਮੈਂ ਹਾਂ ਬਸ, ਹਾਂ, ਤੁਸੀਂ ਆਪਣੇ ਮਾਮੇ ਨੂੰ ਬੁਲਾਉਣ ਲੱਗ ਮਤਲਬ ਰੱਖੋ,
ਹਾਂ, ਇੱਜ਼ਤ ਕਰ ਦੇਵੇ ਚਾਹੇ।
ਨਹੀਂ,
ਸਰਵ ਮੈਂ
ਬਾਕੀ ਕੰਮ ਮੇਰਾ।
ਅਕਸਰ ਨੂੰ ਉਹਦੀ ਮਾਂ ਵਰਗੀ ਬੜੀ ਭੈਣ ਆ, ਮਾਰ ਸਕਦੀ।
ਨਹੀਂ, ਤੁਸੀਂ ਬੁਲਾਓ, ਇੱਜ਼ਤ ਨਾਲ ਬੁਲਾਓ, ਬਾਕੀ ਸਾਰਾ ਕੰਮ ਮੇਰਾ।
ਹੱਕ ਆ ਬਾਈ।
ਪਰ ਹੁਣ ਕੁਛ ਜ਼ਿਆਦਾ ਹੀ ਓਵਰ ਚੱਲ ਕੀਤੀ ਤੂੰ, ਸੌਰੀ ਕਹਿ।
ਹਾਂ,
ਵੀ ਕੀ ਮੈਂ ਤਾਂ ਨਾ ਐਵੇਂ ਲੈ
ਮੈਂ ਤਾਂ
ਆ ਲੈ ਲੈ ਲੈ।
ਹੁਣ ਫੇਰ ਮਾਰਿਆ ਉਹਨੇ।
ਸੌਰੀ, ਮੈਂ ਤਾਂ ਕਦੇ ਜ਼ਿੰਦਗੀ 'ਚ ਸੌਰੀ ਨਹੀਂ ਕਰ।
ਹਟਦੀ ਆ ਫੇਰ। ਐਨੀ ਵੀ ਨਾ ਇਨਸਲਟ ਕਰ।
ਲੈ ਭਾਈ ਆ ਮੇਰਾ,
ਦੋ ਨਿਆਣੇ ਦਾ ਪਾਪਾ।
ਫਿਰ ਸਾਨੂੰ ਕਾਤੇ ਫੇ ਕਾਤੇ ਕਹਿੰਦੀ ਹੁੰਦੀ ਆ ਫੇ ਕਰਨ ਨੂੰ ਕਹੋ ਸਾਰੀ ਸਹੀ ਕਹੇ, ਜੈਸਮੀਨ ਤੂੰ ਵੀ ਕਹਿ।
ਉਹ ਉਹਨਾਂ ਖਾਤਰ ਹੋਊਗਾ, ਮੇਰੇ ਖਾਤਰ ਮੇਰਾ ਭਾਈ ਆ। ਮੇਰੇ ਔਰ ਮੇਰੇ ਭਾਈ ਦੀ ਗੱਲਬਾਤ ਕੁਝ ਹੋਰ ਆ।
ਆਹ
ਹਾਂ,
ਹਾਂ
ਇਹਦੇ ਲਈ ਕਰਨ ਫਿਰ ਬੜਾ ਹੋ ਜਾਂਦਾ ਮਹਾਨ।
ਤੁਹਾਡੇ ਲਈ ਗੱਲ ਹੋਰ ਆ।
ਹਾਂ,
ਤੁਹਾਡੀ ਗੱਲ
ਹਾਂ, ਇਹ ਰਸਤੇ ਵੱਖਰੇ ਵੱਖਰੇ ਆ।
ਹਾਂ ਨਾ ਬੁੱਤੇ ਤੋੜਨਾ ਦੇ।
ਤਾਂ ਹੀ ਕਹਿੰਦੀ ਹੁੰਦੀ ਆ, ਕੱਲੀ ਬੈਠੀ ਮੈਂ ਸੋਚਾਂ ਉਹਨਾਂ ਪਲਾਂ ਨੂੰ ਮੈਂ ਲੋਚਾਂ, ਜਦ ਇਕੱਠੇ ਹੁੰਦੇ ਸੀ ਮੈਂ ਤੇ ਮੇਰਾ ਵੀਰ।
ਆਦੀ ਕਿੱਥੇ ਹੁੰਦੇ ਤੇ ਇਹ ਸਕੂਲ ਹੁੰਦੀ ਸੀ, ਸਾਡੀ ਕਟਾਈ ਹੁੰਦੀ ਸੀ। ਆ
ਤੇ ਰੱਬਾ, ਕੌਣ ਕੁੱਟਦਾ ਹੁੰਦਾ ਤਾ?
ਜਦ ਸਕੂਲ ਹੁੰਦਾ ਤੇ ਵਿਆਹ ਹੀ ਨਹੀਂ ਗਿਆ।
ਨਹੀਂ, ਉਹ ਵੀ ਸਾਡੇ ਲੜਾਈ ਦਾ ਸਮੋਸੇ ਦੇ ਉੱਤੇ ਹੀ ਹੋ ਜਾਂਦੀ ਸੀ।
ਹਾਏ ਮੈਂ ਮਰ ਜਾ।
ਇਹ ਮੈਨੂੰ ਬਾਅਦ ਲਿਆ ਕੇ ਲਫਾਫਾ ਫੜਾ ਦੇਣਾ, ਮੈਂ ਇਹਨਾਂ ਨੂੰ ਵੰਡਣਾ ਥੋੜਾ ਥੋੜਾ ਜਿੰਨਾ ਕੁ ਆ ਗਿਆ, ਬਾਕੀ ਆਪਾਂ
ਹਾਂ, ਆਪ ਲਗੋ ਲੈਣੇ ਬਾਅਦ ਅਸੀਂ ਮੰਨਦੇ ਵੀ ਸਾਡੀ ਕਟਾਈ ਹੋਣੀ।
ਉਹ ਕਿੰਨੀ ਖਰਾਬ ਸੀ, ਛੋਟੇ ਹੁੰਦੇ ਸੀ।
ਖਰੋਟ ਖਰੋਟਾ ਲਫਾਫਾ ਰੱਖ ਲੈਣਾ ਸੀ।
ਕਰੋੜ ਮਾਲਕ ਹੋਇਆ,
ਇਹ ਹੁਣ ਵੀ ਵਾਲ ਕੋ ਕੋਲ ਕੋ ਕੇ ਖਾਂਦੀ ਆ।
ਕਰੋੜ ਤਾਂ ਮੈਂ ਹੁਣ ਵੀ ਕਰੋੜ ਮੈਂ ਬਹੁਤ ਹੋਇਆ ਬਈ। ਕਰੋੜ ਆਪਾਂ ਨੇ ਪਾਏ ਚੱਕ ਦਿੰਦੇ ਸੀ।
ਅਸੀਂ ਚਾਰਾਂ ਨੇ ਬਹਿ ਜਾਣਾ। ਨਹੀਂ ਗੱਲ ਅਭੀ ਭਾਈ ਚਾਰਾਂ ਨੇ ਬਹਿਣਾ, ਲਫਾਫਾ ਲਿਆਉਣਾ ਤੇ ਕਰ ਜਿੰਨੇ ਨੇ ਹੁੰਦੇ ਤੇ ਭੋਲੀ ਭੈਣ ਤੇ ਹੁੰਦੇ ਦੀ ਮੂਹਰੇ, ਚੱਲ ਭੋਲੀ ਭੈਣ ਦੀ ਗੁੱਤ ਜੀ ਕਰੀ ਹੁੰਦੀ ਸੀ।
ਹਾਂ।
ਫਰਾਕ ਪਾਈ ਹੁੰਦੀ ਸੀ ਤੇ। ਚੱਲ ਭਾਈ, ਇਹਨੇ ਅਖਰੋਟ ਵੰਡਣੇ, ਦੋ ਭੋਲੀ ਦੇ, ਦੋ ਮੇਰੇ, ਇੱਕ ਇੱਕ ਮਾਂ ਦੇ। ਆਹ ਕਹਿੰਦੇ ਤੁਸੀਂ ਛੋਟੇ ਆ।
ਲੜਾਕੋ।
ਹਾਂ।
ਆਏ ਹੁੰਦੀ ਸੀ।
ਫਿਰ ਮਾਮਾ ਹੀ ਰੋਂਦੇ ਹੋਣੇ ਆ ਵੀ ਸਾਨੂੰ ਇੱਕ ਇੱਕ ਦਿੱਤਾ।
ਆਹ ਕਿਆ ਹੋਇਆ?
ਬਾਹਰ ਨਹੀਂ ਮੈਂ ਕਟਾਈ ਹੋ ਜਾਂਦੀ ਸੀ।
ਬੀਬੀ, ਇੱਕ ਵਾਰ ਸੁਣ ਲਾ, ਬਾਹਰ ਅੰਦਰ ਨਾ ਅਸੀਂ ਖੇਡ ਲੈਂਦੇ ਤੇ ਭਾਈ ਥਬਲਾ ਲੱਗਾ, ਤੈਨੂੰ ਯਾਦ ਆ ਭੈਣੇ? ਹਾਂ। ਜਾਂ ਤੂੰ ਮੇਰੇ ਮਗਰ ਪੈ ਗਈ, ਮੇਰਾ ਨਾ ਮੈਂ ਮੂੰਹ ਘੁਮਾਉਣ ਲੱਗਾ, ਮੇਰੇ ਇੱਥੇ ਅੱਖ ਪਰ ਵੱਜਿਆ ਥਬਲਾ, ਯਾਦ ਆ?
ਨਹੀਂ, ਮੇਰੇ ਨੂੰ ਯਾਦ ਨਹੀਂ। ਤੇ ਥਬਲਾ ਹੈਗਾ ਨਾ।
ਵੱਜਿਆ ਤਾਂ ਮੇਰੇ ਇੱਥੇ ਅੱਖ ਪਰ ਵੱਜਿਆ ਤਾਂ। ਉੱਧਰ ਤਾਂ ਮੇਰੇ ਖੂਨ ਨਿਕਲਿਆ, ਮੈਨੂੰ ਕੁੱਟਣ ਲੱਗੀ ਹੋਈ। ਹਾਂ। ਇਹ ਤੂੰ ਅੰਨ੍ਹਾ ਤਾਂ ਲੈ।
ਹੁਣ ਵੀ ਆਏਂ ਹੁੰਦਾ ਕਈ ਵਾਰ, ਗਲਾਸ ਗਿਰ ਜਾਵੇ, ਆਏਂ ਨਹੀਂ ਦੇਖਣਾ ਕਿ ਨਿਆਣੇ ਦੇ ਸੱਟ ਲੱਗੀ, ਗਲਾਸ ਗਿਰ ਕਿਵੇਂ ਗਿਆ ਪਾਣੀ ਦਾ।
ਉਹ ਸਮਾਂ ਨਹੀਂ
ਨਹੀਂ ਆਣਾ। ਮਾਸੀ, ਤੁਸੀਂ ਵੀ ਦੱਸ ਦਿਓ ਮਾਮੇ ਨਾਲ ਕੋਈ ਗੱਲ।
ਮੈਂ ਤਾਂ ਕੋਈ ਗੱਲਬਾਤ ਨਹੀਂ, ਮਨਪ੍ਰੀਤ ਮਾਸੀ ਕੋਲ ਰਹਿੰਦੀ ਸੀ।
ਬਈ ਇੱਕ ਗੱਲ ਆ, ਉਹ ਕਹਿਣਗੇ ਚਾਹੇ ਪਤਾ ਨਹੀਂ ਗਰੀਬ ਦੀ ਅਮੀਰ ਦੀ, ਜੋ ਮਰਜ਼ੀ ਥਾ।
ਸਮਾਂ ਬਹੁਤ ਚੰਗਾ।
ਪਰ ਸਰਦਾਰੀ ਕਰੀ ਆ ਪੂਰੀ ਚਾਹ।
ਮੈਂ ਨਹੀਂ ਕਰੀ, ਮੈਂ ਤਾਂ ਆਪ ਉਹਨਾਂ ਤੇ ਕੁੱਟੇ ਖਾਧੀ ਚਾਹੇ ਬੜੀ ਹੋ।
ਨਹੀਂ, ਮੈਂ ਤਾਂ ਪੂਰੀ ਕਰੀ ਆ। ਇਹ ਗੱਲ ਝੂਠ ਨਹੀਂ ਹੈਗੀ, ਸੱਚ ਆ।
ਉਹਨਾਂ ਨੇ ਮੈਨੂੰ ਖੜਕਾਉਂਦੇ ਸੀ, ਕੁੱਤੇ ਦੋਵੇਂ ਲੱਗ ਜਾਂਦੇ ਸੀ।
ਬਿਨਾਂ ਗਲਤੀ ਦੇ ਵੀ ਥਾਪੜੇ।
ਹਾਏ।
ਹਾਂ, ਹੁੰਦੀ ਸੀ ਸਾਡੀ ਬਾਈ ਕੁਟਾਈ ਬਹੁਤ।
ਇਹ ਮਾਮੂ ਆਏ ਦੱਸ।
ਸਾਡੇ ਕੱਛੇ ਪਾਏ ਹੋਣੇ ਬੜੇ ਬੜੇ ਜਿਹੇ। ਉਹ ਸਕੂਲ ਤੋਂ ਹੋਰ ਤਾਂ।
ਹਾਏ ਹਾਏ।
ਨਹੀਂ ਵੀ ਆਪਾਂ ਨੇ ਸਰਦਾਰੀ ਕਰੀ ਆ ਪੂਰੀ।
ਉਹੀ ਲਾਗ ਤਾਂ ਸਕੂਲ ਹੁੰਦਾ ਤਾ ਘਰ ਦੇ ਨਾਲ। ਹੁਣ ਵੀ ਚੱਲਦਾ ਸਕੂਲ?
ਚੱਲਦਾ ਹੈ।
ਚੱਲਦਾ, ਹਾਂ।
ਪੈਸਾ ਵਾ ਨੂੰ ਪੈਸੇ ਮੈਨੂੰ ਮਿਲਣੇ।
ਹਾਂ।
ਵੀ ਇਹਨਾਂ ਨੂੰ ਦੇ ਦੇ ਇਹਨਾਂ ਦੇ।
ਜ਼ਿਆਦਾ ਆਪ ਰੱਖ ਲੈਂਦੀ ਹੋਣੀ।
20-20, 30-30 ਰੁਪਏ ਇੱਕ ਨੂੰ।
ਸਾਨੂੰ ਕਿਹਾ ਤਾਂ ਚਾਚੇ ਮਿੰਨਤਾਂ ਕਰਦੇ ਰਹੇ ਤੇ ਸਾਨੂੰ ਫਿੰਡਾਂ ਹੀ ਲਿਆ ਦੀ। ਓਏ ਕੁੱਤੇ ਹੁੰਦੇ ਨੇ ਹੁੰਦੇ ਨੇ। ਉਹ ਡੱਬੇ ਪੀ ਪੀ ਉਹ ਲਿਆ ਕੇ ਦੇਣੇ।
ਇੱਕ ਪਾਣੀ ਵਾਲੀ ਫਿੰਡਾਂ।
ਹਾਂ, ਇੱਕ ਪਾਣੀ ਵਾਲੀਆਂ ਫਿੰਡਾਂ ਉਹ ਇਹਦੇ ਕਰੀਏ।
ਫਿੰਡਾਂ ਮਤਲਬ ਬੋਲਾਂ। ਫਿੰਡਾਂ। ਕਿਹੀ ਲੈਂਗੁਏਜ? ਫਿੰਡਾਂ। ਤੇਰੇ ਹਾਈ ਤਾਂ ਮੈਂ ਕਰਾ ਦੇਣੀ, ਤੇਰੇ ਹਾਈ ਹੋ ਗਈ। ਇਹਦੇ ਵਾਲ ਕਿਹੋ ਜਿਹੇ ਪਾਰਲਰ 'ਚ ਤਿਆਰ ਕਰਾ ਕੇ ਲੈ ਕੇ ਆਉਂਦੀ ਸੀ ਮਾਸੀ ਨੇ। ਵਾਲ ਤਾਂ ਦੇਖੋ ਉਹਦੇ ਕਿਹੋ ਜਿਹੇ ਹੋਏ ਵੇ ਮੇਰੇ ਬੱਚੇ ਦੇ। ਕਾ ਹੋਇਆ? ਬੁਖਾਰ ਹੋ ਗਿਆ ਤੈਨੂੰ? ਦੇਖ ਲੈਣ ਦੋ ਕਰਨ ਨੂੰ।
ਟਾਈਮ ਨਹੀਂ ਇਹਦਾ, ਗੇਮ ਡਾਊਨਲੋਡ ਕਰ ਲਈ।
ਕਰਨ, ਗੇਮ ਨਾ ਕਰ, ਉਹ ਦੇਖ ਲੈ, ਉਹ ਦੇਖ ਲੈ, ਦੇਖ ਲੈ। ਉਹ ਨਾ ਕਰ, ਡਾਊਨਲੋਡ ਨਾ ਕਰ, ਕੋਈ ਨਹੀਂ।
ਦੇਖ, ਕਿਆ ਆ ਖੋਲੋ ਤਾਂ।
ਕੋਈ ਨਹੀਂ, ਚੱਲ ਦੇਖ ਲੈ, ਜਾ ਦੇਖ ਲੈ। ਕੋਈ ਨਹੀਂ, ਮਾਸੀ ਨੂੰ ਭੁਲੇਖਾ ਪੈ ਗਿਆ, ਗਲਤੀ ਨੂੰ ਭੁਲੇਖਾ ਲੱਗ ਜਾਂਦਾ।